ਬਹੁਤ ਸੌਖਾ ਆ, ਤੁਸੀਂ ਧਰਨੇ 'ਤੇ ਬਹਿ ਗਏ, ਤੁਹਾਡੇ ਕੋਲ ਹੋਰ ਹੱਲ ਆ। ਸਾਡੇ ਕੋਲ ਨਹੀਂ ਹੋਰ ਹੱਲ ਹੈਗੇ, ਸਾਡੇ ਕੋਲ ਤਾਂ ਆਹੀ ਇੱਕ ਹੱਲ।
ਸੋ ਲੋਕਾਂ ਲਈ ਘਰੇ ਬਹਿ ਕੇ ਕਹਿਣਾ ਬਹੁਤ ਸੌਖਾ ਹੁੰਦਾ ਵੀ ਕਿਉਂ ਇਹ ਇੱਥੇ ਨਿੱਤ ਨਵਾਂ ਲੱਗ ਜਾਂਦੇ ਵੀ ਧਰਨਾ ਲਾਉਣ।
ਕਹਿਣਾ ਸੌਖਾ ਆ, ਤੁਸੀਂ ਆ ਕੇ ਇੱਥੇ ਸਾਨੂੰ ਪੁੱਛੋ ਤਾਂ ਸਹੀ। ਘਰੇ ਬੈਠੇ ਬਹੁਤ ਸੌਖਾ ਕਹੀ ਜਾਂਦੇ ਨੇ, ਬਹੁਤ ਲੋਕਾਂ ਤੋਂ ਸੁਣਿਆ, ਨੈਗੇਟਿਵ ਕਮੈਂਟ ਆਉਂਦੇ ਨੇ, ਹੈ ਨਾ, ਕੁੜੀਆਂ ਰੀਲਾਂ ਪਾਉਂਦੀਆਂ ਨੇ, ਇਹ ਕਰਦੀਆਂ। ਅਸੀਂ ਤਾਂ ਪਾਉਂਦੇ ਨਹੀਂ, ਅਸੀਂ ਤਾਂ ਕੰਮ ਵੀ ਕੀਤਾ ਆ, ਅਸੀਂ ਡਬਲ ਡਬਲ ਸ਼ਿਫਟਾਂ ਵੀ ਕੀਤੀਆਂ, ਆਪਦੀਆਂ ਫੀਸਾਂ ਵੀ ਆਪ ਕੱਢੀਆਂ ਨੇ, ਪਰ ਪਤਾ ਨਹੀਂ ਕਿਉਂ ਲੋਕ ਬਸ।
ਛੇ ਸਾਲ ਹੋ ਗਏ ਲੋਕਾਂ ਨੂੰ, ਸੱਤ ਸਾਲ ਹੋ ਗਏ, ਉਹੀ ਫੇਸ ਕਰੀ ਜਾ ਰਹੇ ਨੇ। ਪਲੀਜ਼ ਇੰਜ ਨਾ ਕਰੋ, ਨਾ ਤਾਂ ਪੈਸ ਪੇਰੈਂਟਸ ਦਾ ਪੈਸਾ ਵੇਸਟ ਕਰੋ, ਨਾ ਖੁਦ ਦਾ। ਸੌਰੀ।
ਸਿਰਫ ਜਹਾਜ਼ 'ਚ ਬਿਠਾ ਕੇ ਜਵਾਕ ਨੂੰ ਜਦੋਂ ਦਿੱਲੀ ਤੋਂ ਘਰੇ ਮੁੜਦੇ ਆ ਨਾ, ਤਾਂ ਇਹ ਨਾ ਸੋਚੋ ਕਿ ਇਹਦੀ ਜ਼ਿੰਦਗੀ ਬਣ ਗਈ। ਜ਼ਿੰਦਗੀ ਅਸਲ 'ਚ ਇਸ ਮੁਲਕ 'ਚ ਆਉਣ ਤੋਂ ਬਾਅਦ ਪਤਾ ਲੱਗਦੀ ਹੈ ਕਿ ਇੱਥੇ ਬਣਾਉਣੀ ਕਿਵੇਂ ਆ।
ਮੈਂ ਮੈਡੀਕਲ ਦੇ ਵਿੱਚ ਕੰਮ ਕਰ ਰਹੀ, ਤੁਸੀਂ ਮੈਨੂੰ ਕਹੋਗੇ ਵੀ ਹਾਂ ਵੈਲਡਰ ਦੀ ਜੌਬ ਨਾਲ ਮੈਨੂੰ ਪੀਆਰ ਮਿਲੂਗੀ, ਫਿਰ ਤੁਸੀਂ ਸਾਨੂੰ ਸਟੱਡੀ ਹੀ ਇੱਦਾਂ ਦੀ ਕਿਉਂ ਦਿੰਦੇ ਹੋਗੇ? ਮੈਂ ਤਾਂ ਇਹ ਪੁੱਛਣਾ ਚਾਹੂੰਗੀ। ਮਤਲਬ ਕਿ ਰੋਜ਼ ਚੇਂਜ ਹੁੰਦੇ ਨੇ, ਆਹ ਵਾਲੀ ਨਹੀਂ ਹੈਗੀ, ਆਹ ਜੌਬਸ ਇਹਦੇ ਅੰਡਰ ਨਹੀਂ ਆਉਂਦੀ ਹੈਗੀ, ਆਹ ਜੌਬਸ। ਮੈਂ ਕਹਿੰਦੀ ਹਾਂ ਵੀ ਤੁਸੀਂ ਲਿਸਟ ਹੀ ਦੇ ਦਿਓ ਸਾਨੂੰ ਵੀ ਹਾਂ ਅਸੀਂ ਉਹਦੇ ਅਕੋਰਡਿੰਗ ਕੰਮ ਕਰ ਲਈਏ।
ਮੈਂ ਉੱਥੇ ਕੁੜੀਆਂ ਦੇ ਹਾਲਾਤ ਦੇਖ ਕੇ ਮਤਲਬ ਅੱਖਾਂ ਵੀ ਭਰ ਆਉਣੀਆਂ ਵੀ ਕੁੜੀਆਂ ਮੁੰਡੇ ਵੀ ਵਿਚਾਰਿਆਂ ਕੋਲ ਮਤਲਬ ਖਾਣ ਨੂੰ ਵੀ ਨਹੀਂ ਕੁਛ ਹੈ ਨਾ, ਵੀ ਤੁਸੀਂ ਜੀ ਆਈ ਸੀ ਤੇ ਕਿੰਨਾ ਟਾਈਮ ਸਰਵਾਈਵ ਕਰ ਲਓਗੇ? ਤੁਹਾਨੂੰ ਪਤਾ ਇੱਥੇ ਲੋਕਾਂ ਨੇ ਰੈਂਟ ਕਿੰਨਾ ਕਿੰਨਾ ਲੈਂਦੇ। ਇਹਦਾ ਤਾਂ ਹੈ ਨਹੀਂ ਵੀ ਉਹ ਕਹਿਣਗੇ ਕੋਈ ਨਾ ਤੁਹਾਨੂੰ ਕੰਮ ਨਹੀਂ ਮਿਲਿਆ ਤਾਂ ਇੱਕ ਮਹੀਨੇ ਦਾ ਰੈਂਟ ਨਾ ਦਿਓ।
ਸਾਡੇ ਕੋਲੇ ਕੋਈ ਆਪਸ਼ਨਾਂ ਨਹੀਂ ਬਚਦੀਆਂ, ਐਲ ਐਮ I ਦੀਆਂ ਰਹਿ ਜਾਂਦੀਆਂ। ਤੁਹਾਨੂੰ ਵੀ ਪਤਾ ਐਲ ਐਮ I ਅੱਜ ਦੇ ਟਾਈਮ ਕਿਹੜੇ ਹ- ਕਿੰਨੇ ਜ਼ਿਆਦਾ ਮਹਿੰਗੀਆਂ ਮਿਲ ਰਹੀਆਂ, ਸੋ
ਜੇ ਆਪਾਂ ਕਿਸੇ ਨੂੰ ਕਹੋ ਤਾਂ ਅਗਲਾ ਕਹਿੰਦਾ ਆਪ ਆ ਗਏ ਹੁਣ ਅਸੀਂ ਕਿਉਂ ਨਹੀਂ? ਫਿਰ ਆਪਾਂ ਕਹਿੰਦੇ ਤੁਸੀਂ ਵੀ ਆ ਕੇ ਲੈ ਲਓ, ਫਿਰ ਜਿਹੜਾ ਅਸੀਂ ਇੱਥੇ ਆ ਕੇ ਹਨਾ ਵੀ ਅਸੀਂ ਕਰਦੇ ਪਏ ਐਸ਼, ਤੁਸੀਂ ਵੀ ਕਰ ਲਓ।
ਇਮੀਗ੍ਰੇਸ਼ਨ ਵਾਲਿਆਂ ਨੇ ਪਾਈਆਂ ਹੁੰਦੀਆਂ ਨੇ ਪੋਸਟਾਂ ਕਿ ਅਫੋਰਡੇਬਲ ਰੇਟ 'ਤੇ ਐਲ ਐਮ I available ਆ। ਜਦੋਂ ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਨੇ ਬੱਤੀ ਹਜ਼ਾਰ ਦੀ ਐਲ ਐਮ I ਆ, ਅਠੱਤੀ ਹਜ਼ਾਰ ਦੀ ਐਲ ਐਮ I ਆ। ਉਹ ਅਫੋਰਡੇਬਲ ਸਾਡੇ ਲਈ ਤਾਂ ਹੈ ਨਹੀਂ ਗੀ।
ਕੱਲ੍ਹ ਨੂੰ ਕਿਸੇ ਦਾ ਵੀ ਟਾਈਮ ਆ ਸਕਦਾ, ਤੁਹਾਡੇ ਵੀ ਭੈਣ ਭਰਾ ਆਏ ਹੋਏ ਆ, ਉਹਨਾਂ ਤੇ ਵੀ ਇਹੀ ਟਾਈਮ ਆਉਣਾ। ਸਾਲ ਹੁਣ ਜਿਨ੍ਹਾਂ ਦੇ work permit ਐਕਸਪਾਇਰ ਹੋ ਜਾਣੇ ਨੈਕਸਟ ਈਅਰ, ਉਹ ਵੀ ਤਾਂ ਫਿਰ ਆਉਣਗੇ ਹੀ, ਬਾਹਰ ਨਿਕਲਣਗੇ ਹੀ।
ਲੋਕ ਬਹੁਤ ਨੈਗੇਟਿਵ ਕਮੈਂਟ ਕਰ ਰਹੇ ਨੇ, ਉਹ ਕਹਿ ਰਹੇ ਨੇ ਵੀ ਤੁਸੀਂ ਬੈਕ ਵਾਪਸ ਜਾਓ, ਵੀ ਤੁਸੀਂ ਇੱਥੇ ਆਏ ਕਿਉਂ? ਮੈਂ ਤਾਂ ਐਂ ਕਹਿ ਰਹੀ ਵੀ ਅਗਰ ਤੁਸੀਂ ਨਹੀਂ ਓਟ ਸਕਦੇ ਸੀ, ਤੁਸੀਂ ਇੰਨੇ ਸਟੂਡੈਂਟਸ ਬੁਲਾਏ ਹੀ ਕਿਉਂ ਨੇ? ਤੁਸੀਂ ਓਨੇ ਕੁ ਬੁਲਾਓ ਜਿੰਨੇ ਕੁ ਤੁਸੀਂ ਸਾਂਭ ਸਕਦੇ ਹੋ।
ਕੁੜੀਆਂ ਦੇ ਹਾਲਾਤ ਇੰਨੇ ਮਾੜੇ ਵੀ ਦੀਦੀ ਸਾਨੂੰ ਕੰਮ ਨਹੀਂ ਮਿਲਦਾ ਸੀ, ਇੰਨੇ ਟੈਂ ਸਟ੍ਰੈਸ ਆ, ਸਾਡੇ ਹਸਬੈਂਡ ਨੇ ਆਉਣਾ ਸੀ, ਉਹਨਾਂ ਨੂੰ ਬੁਲਾਉਣਾ, ਕਈਆਂ ਦੇ ਮੈਰਿਜ ਹੋਈ ਵੀ ਆ, ਉਹਨਾਂ ਦੇ ਹ- ਕਈਆਂ ਦੇ ਬੱਚੇ ਵੀ ਇੰਡੀਆ ਨੇ ਤੇ ਉਹਨਾਂ ਦੇ ਹਾਲਾਤ ਇੰਨੇ ਮਾੜੇ। ਹੁਣ ਕਹਿਣਗੇ ਜੀ ਕੰਮ ਲੱਭ ਦੋ। ਮੈਂ ਕਹਿੰਦੀ ਵੀ ਕੰਮ ਹੈ ਹੀ ਨਹੀਂ, ਲੱਭੀਏ ਕਿੱਥੋਂ? ਜੇ ਹੋਵੇ ਤਾਂ ਆਪਾਂ ਕਹਿੰਦੇ ਵੀ, ਅਗਲਾ ਕਹਿੰਦਾ ਤੁਹਾਨੂੰ ਦੱਸ ਦਾਂਗੇ। ਕੰਮ ਕਿਸੇ ਕੋਲ ਹੈ ਹੀ ਨਹੀਂ ਤਾਂ ਫਿਰ ਉਹ ਕਰਨ ਕੀ? ਹਾਂਜੀ, ਉਹਨਾਂ ਦੇ ਹੁਣ ਜੀ ਆਈ ਸੀ ਤੇ ਵੀ ਕਿੰਨਾ ਟਾਈਮ ਸਰਵਾਈਵ ਕਰਨਗੇ?
ਅਸੀਂ ਫਰੀ 'ਚ ਨਹੀਂ ਮੰਗ ਰਹੇ, ਅਸੀਂ ਐਕਸਟੈਂਸ਼ਨਾਂ ਨਹੀਂ ਮੰਗ ਰਹੇ, ਅਸੀਂ ਸਿਰਫ ਇੱਕ ਫੇਅਰ ਪੀ ਆਰ ਪਾਥਵੇ ਮੰਗ ਰਹੇ ਹਾਂ ਕਿ ਸਾਨੂੰ ਇੱਕ ਫੇਅਰ ਪੀ ਆਰ ਪਾਥਵੇ ਦਿਓ।
ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨਿਓ।
ਸ਼ੁਰੂ ਜਦੋਂ ਆਪਣਾ ਕਿਸਾਨੀ ਧਰਨਾ ਇੰਡੀਆ ਚੱਲਦਾ ਸੀ, ਅਸੀਂ ਇੱਥੇ ਸਾਲ ਪੂਰਾ ਖੜੇ ਰਹੇ ਹਾਂ Brampton ਗੇਟਵੇ ਟਰਮੀਨਲ ਦੇ ਸਾਹਮਣੇ। ਉਸ ਅਸੀਂ ਸਾਰਾ ਸਾਲ ਜਿੰਨਾ ਚਿਰ ਉੱਥੇ ਆਪਣੇ ਜਿੱਤੇ ਨਹੀਂ ਸੀਗੇ, ਓਨਾ ਚਿਰ ਅਸੀਂ ਇੱਥੇ ਕਰਦੇ ਰਹੇ ਪ੍ਰੋਟੈਸਟ। ਸੋ ਸਾਨੂੰ ਨਹੀਂ ਲੱਗਦਾ ਵੀ ਇਹ ਕੋਈ ਸਾਡੇ ਲਈ ਬਹੁਤ ਵੱਡੀ ਗੱਲ ਆ। ਬਹੁਤ ਮਾੜੇ ਹਾਲਾਤ ਵੀ ਆਏ, ਮੀਂਹ ਪੈਣਾ, ਬੁਰੇ ਹਾਲ, ਫੇਰ ਵੀ ਅਸੀਂ ਪਰ ਬੈਠੇ ਰਹੇ। ਪਰ ਉਹ ਲੋਕੀ ਉਦੋਂ ਵੀ ਨਿੰਦਦੇ ਸੀਗੇ ਵੀ ਇਹ ਕਿਉਂ ਬੈਠੇ ਆ।
ਇੱਥੇ ਆਪਣੇ ਪੇਰੈਂਟਸ ਦਾ ਪੈਸਾ ਵੇਸਟ ਕਰਨ ਤੋਂ ਪਹਿਲਾਂ ਆਪਣਾ ਸਾਲ, ਆਪਣੀ ਸਟੱਡੀ, ਐਜੂਕੇਸ਼ਨ, ਇੱਥੇ ਗੱਲ ਕਰੋ ਫਿਰ ਆਓ, ਅਦਰਵਾਈਜ਼ ਨਾ ਵੇਸਟ ਕਰੋ।
ਸਟ੍ਰੈਸ 'ਚ ਬਹੁਤ ਹੋ ਰਹੇ ਨੇਗੇ, ਡਿਪਰੈਸ਼ਨ 'ਚ ਬਹੁਤ ਜਾ ਰਹੇ ਨੇ, ਸੁਸਾਈਡ ਬਹੁਤ ਕੀਤੀਆਂ ਨੇਗੀਆਂ, ਮੋਸਟ ਆਫ them students ਨੇ ਉਹਨਾਂ ਵਿੱਚ।
ਅੰਨ੍ਹੇਵਾਹ ਪੈਸਾ ਲਾ ਕੇ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਕਿਸੇ ਦੇ ਘਰੇ ਕਿਸੇ ਦੇ ਵਾਧੂ ਡਾਣੇ ਆ, ਤੁਸੀਂ ਉਡਾਓ। ਘੁੰਮਣ ਦਾ ਸ਼ੌਂਕ ਹੈ, ਘੁੰਮ ਕੇ ਤੁਸੀਂ ਜਾਓ।
ਮੈਨੂੰ ਐਦਾਂ ਸੀਗਾ ਵੀ ਮੈਂ ਮੇਰੀ ਫੈਮਿਲੀ ਫਾਈਨੈਂਸ਼ੀਅਲੀ ਪ੍ਰੋਬਲਮ 'ਚੋਂ ਗੁਜ਼ਰ ਰਹੀ ਹੈ, ਵੀ ਮੈਂ ਬਾਹਰ ਜਾਵਾਂ, ਕਮਾਈ ਕਰਾਂ, ਵੀ ਪੈਸੇ ਭੇਜਣੇ ਨੇ, ਹੈ ਨਾ, ਇੱਦਾਂ ਨਹੀਂ ਸਰ ਸਕਦਾ ਹੈਗਾ।
ਅਸੀਂ ਐਂ ਨਹੀਂ ਕਹਿੰਦੇ ਵੀ ਸਾਨੂੰ ਫਰੀ 'ਚ ਆ ਕੇ ਇੱਥੇ ਕੋਈ ਪੀ ਆਰ ਵੰਡ ਦਿਓ, ਵੀ ਅਸੀਂ ਐਂ ਮੰਗਦੇ ਹਾਂ। ਅਸੀਂ ਸਟਰਗਲ ਕੀਤਾ ਆ। ਅਸੀਂ ਐਂ ਤਾਂ ਨਹੀਂ ਕਹਿ ਰਹੇ ਵੀ ਸਟੱਡੀ ਡਨ ਕੀਤੀ ਤਾਂ ਅਸੀਂ ਹੁਣ ਪ੍ਰੋਟੈਸਟ ਕਰਕੇ ਕਹਿ ਰਹੇ ਹਾਂ ਵੀ ਸਾਨੂੰ ਪੀ ਆਰ ਦੇ ਦਿਓ।
ਜਿੰਨਾ ਅਸੀਂ ਕੰਮ ਕਰਦੇ ਉਹਨਾਂ ਤੋਂ ਸਾਨੂੰ ਬਚਦਾ ਹੀ ਨਹੀਂ ਹੈਗਾ, ਉਸ ਤੋਂ ਜ਼ਿਆਦਾ ਅਸੀਂ ਹਾਲੇ ਵੀ ਪੇ ਕਰ ਰਹੇ ਹਾਂ। ਸੀ ਪੀ ਪੀ ਅਸੀਂ ਪੇ ਕਰ ਰਹੇ, ਇੰਪਲੋਇਡ ਇੰਸ਼ੋਰੈਂਸ ਅਸੀਂ ਪੇ ਕਰ ਰਹੇ, ਸਾਨੂੰ ਤਾਂ ਕੁਝ ਵੀ ਨਹੀਂ ਬਚਦਾ ਹੈਗਾ।
canada ਦੇ ਵਿੱਚ ਜਿਹੜਾ ਲਗਾਤਾਰ ਧਰਨਾ ਚੱਲ ਰਿਹਾ, ਉਹਦੇ ਬਾਬਤ ਤੁਹਾਨੂੰ ਅਸੀਂ ਲਗਾਤਾਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹਦੇ ਪਿੱਛੇ ਜਿਹੜੀਆਂ ਅਸਲ ਜਿਹੜੀਆਂ ਵਜ੍ਹਾਵਾਂ ਨੇ, ਹਨਾ, ਜਿਹੜੇ ਕਾਰਨਾਂ ਕਰਕੇ ਨੌਜਵਾਨ ਇੱਥੇ ਬੈਠੇ ਨੇ, ਉਹ ਉਹ ਤੁਹਾਨੂੰ ਸਮਝਣੇ ਬਹੁਤ ਜ਼ਰੂਰੀ ਨੇ। ਕੁੜੀਆਂ ਦੀ ਜਦੋਂ ਗੱਲ ਆਉਂਦੀ ਆ ਪੰਜਾਬ ਦੇ ਕਲਚਰ ਦੇ ਵਿੱਚ, ਤਾਂ ਅਸੀਂ ਬੜੇ ਸੈਂਸਿਟਿਵ ਹੋ ਜਾਂਦੇ ਆ, ਹਨਾ। ਸਾਨੂੰ ਲੱਗਦਾ ਆ ਵੀ ਕੁੜੀਆਂ ਦੇ ਲਈ ਜਿਹੜਾ ਆ ਉਹ ਇਕੱਲੇ ਕਿਤੇ ਰਹਿਣਾ ਉਹ ਮੁੰਡੇ ਦੇ ਨਾਲੋਂ ਬਹੁਤ ਜ਼ਿਆਦਾ ਔਖਾ ਹੁੰਦਾ। ਇਹਦੇ 'ਚ ਰਿਐਲਿਟੀ ਵੀ ਆ। ਸੋ ਇੱਥੇ ਧਰਨੇ ਦਾ ਹਿੱਸਾ ਵੀ ਨੇ ਕੁੜੀਆਂ। ਗੱਲਬਾਤ ਕਰਦੇ ਆ ਵੀ ਇਸ ਸਭ ਚੀਜ਼ ਨੂੰ, ਇਹ ਸਾਰੇ ਐਪੀਸੋਡ ਨੂੰ ਕਿਵੇਂ ਫੇਸ ਕਰ ਰਹੇ ਹੋ, ਕਿੰਨਾ ਕੁ ਔਖਾ ਲੱਗ ਰਿਹਾ, ਹਨਾ, ਕਿਉਂਕਿ ਹੁਣ ਮੌਸਮ ਵੀ ਬੜਾ ਠੰਡਾ ਹੋ ਗਿਆ ਤੇ ਦਿਨ ਰਾਤ ਇਸ ਧਰਨੇ ਤੇ ਬਹਿਣਾ। ਮੈਂ ਸਭ ਤੋਂ ਪਹਿਲਾਂ ਤਾਂ ਇਹੀ ਸਮਝੂੰਗਾ ਵੀ ਪ੍ਰਿਪੇਅਰ ਕਿਵੇਂ ਕਰਿਆ ਆਪਣੇ ਆਪ ਨੂੰ ਕਿ ਹੁਣ ਲੜਨਾ ਤਾਂ ਇਸੇ ਤਰੀਕੇ ਪੈਣਾ।
ਜਿੱਦਾਂ ਹੁਣ ਆਪਾਂ ਸਾਰੇ ਪੰਜਾਬ ਤੋਂ ਹੀ ਆਏ, ਪੰਜਾਬ ਵਾਲਿਆਂ ਲਈ ਕੋਈ ਇਹ ਵੱਡੀ ਗੱਲ ਨਹੀਂ ਹੈਗੀ ਵੀ ਆਪਾਂ ਕਿਸੇ ਵੀ ਹਾਲਾਤ 'ਚ ਰਹਿ ਲੈਂਦੇ ਹਾਂ, ਆਪਾਂ ਨੂੰ ਪਤਾ ਆਪਾਂ ਕਿੱਦਾਂ ਕਰਨਾ।
ਹਾਂ
ਅਸੀਂ ਤਾਂ ਸਾਡਾ ਅਸੀਂ ਸ਼ੁਰੂ ਜਦੋਂ ਆਪਣਾ ਕਿਸਾਨੀ ਧਰਨਾ ਇੰਡੀਆ ਚੱਲਦਾ ਸੀ, ਅਸੀਂ ਇੱਥੇ ਸਾਲ ਪੂਰਾ ਖੜੇ ਰਹੇ ਹਾਂ Brampton ਗੇਟਵੇ ਟਰਮੀਨਲ ਦੇ ਸਾਹਮਣੇ। ਉਸ ਅਸੀਂ ਸਾਰਾ ਸਾਲ ਜਿੰਨਾ ਚਿਰ ਉੱਥੇ ਆਪਣੇ ਜਿੱਤੇ ਨਹੀਂ ਸੀਗੇ, ਓਨਾ ਚਿਰ ਅਸੀਂ ਇੱਥੇ ਕਰਦੇ ਰਹੇ ਪ੍ਰੋਟੈਸਟ। ਸੋ ਸਾਨੂੰ ਨਹੀਂ ਲੱਗਦਾ ਵੀ ਇਹ ਕੋਈ ਸਾਡੇ ਲਈ ਬਹੁਤ ਵੱਡੀ ਗੱਲ ਆ। ਆਪਣੇ ਬਜ਼ੁਰਗ ਜਿਹੜੇ ਉੱਥੇ ਇੰਨੇ ਮਾੜੇ ਹਾਲਾਤਾਂ 'ਚ ਬੈਠੇ, ਉਹਦੇ ਨਾਲ ਤਾਂ ਇਹ ਤਾਂ ਬਹੁਤ ਵਧੀਆ ਹਾਲਾਤ ਨੇ ਇੱਥੇ। ਆਪਣੇ ਕੋਲ ਸਭ ਕੁਛ ਫੈਸਿਲਿਟੀ ਸਭ ਕੁਛ ਹੈਗਾ ਤੇ ਇੱਕ ਠੰਡ ਤਾਂ ਕੁਛ ਵੀ ਨਹੀਂ, ਜੇ ਆਪਣੇ ਹੱਕਾਂ ਲਈ ਜਾਂ ਆਪਾਂ ਲੜਨਾ ਤਾਂ ਆਪਣੇ ਲਈ ਕੁਛ ਵੀ ਨਹੀਂ ਹੈਗੀ ਵੱਡੀ ਗੱਲ। ਬਲਕਿ ਅਸੀਂ ਪਿਛਲੇ ਸਾਲ ਵੀ ਪ੍ਰੋਟੈਸਟ ਕੀਤਾ, ਸਾਡਾ ਸਾਰੀ ਐਨ ਐਸ ਐਨ ਟੀਮ ਜਿਹੜੀ ਆ, ਅਸਾ- ਪਿਛਲੇ ਸਾਲ ਜੋ ਸਟੂਡੈਂਟ ਡਿਪੋਰਟੇਸ਼ਨ ਦਾ ਸੀਗਾ, ਉਦੋਂ ਵੀ ਅਸੀਂ ਪ੍ਰੋਟੈਸਟ ਕਰਦੇ ਰਹੇ ਹਾਂ।
ਹੂੰ
ਅਸੀਂ ਉਦੋਂ ਵੀ ਬਹੁਤ ਮਾੜੇ ਹਾਲਾਤ ਵੀ ਆਏ, ਮੀਂਹ ਪੈਣਾ, ਬੁਰੇ ਹਾਲ, ਫੇਰ ਵੀ ਅਸੀਂ ਪਰ ਬੈਠੇ ਰਹੇ। ਪਰ ਉਹ ਲੋਕੀ ਉਦੋਂ ਵੀ ਨਿੰਦਦੇ ਸੀਗੇ ਵੀ ਇਹ ਕਿਉਂ ਬੈਠੇ ਆ ਜਾਂ ਕਿਉਂ ਨਹੀਂ। ਅੱਜ ਤੁਸੀਂ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਖੜੀ ਲਵਪ੍ਰੀਤ, ਉਹ ਉਹ ਉਹਦੀ ਡੇਟ ਵੀ ਆ ਗਈ ਸੀ ਵੀ ਉਹਨੂੰ ਉਹ ਬਸ ਮਤਲਬ ਵੀ ਉਹਨੂੰ ਡਿਪੋਰਟੇਸ਼ਨ ਦੀ ਡੇਟ ਆ ਗਈ ਸੀ ਵੀ ਇਹ ਤੋਂ ਬਾਅਦ ਤੂੰ ਕੰਟਰੀ ਲੀਵ ਕਰ ਦੇਣੀ ਆ। ਇਹ ਉਹਦਾ ਹੀ ਨਤੀਜਾ ਵਾ ਪ੍ਰੋਟੈਸਟ ਕਰਨ ਦਾ ਕਿ ਅੱਜ ਉਹ ਇਸ ਕੰਟਰੀ 'ਚ ਬੈਠਾ ਵਾ ਤੇ ਉਹਦੀ ਪੀਆਰ ਵੀ ਹੋ ਜਾਣੀ ਆ। ਸੋ ਲੋਕਾਂ ਲਈ ਘਰੇ ਬਹਿ ਕੇ ਕਹਿਣਾ ਬਹੁਤ ਸੌਖਾ ਹੁੰਦਾ ਵੀ ਕਿਉਂ ਇਹ ਇੱਥੇ ਨਿੱਤ ਨਵਾਂ ਲੱਗ ਜਾਂਦੇ ਵੀ ਧਰਨਾ ਲਾਉਣ। ਮੈਂ ਖੁਦ ਇੱਕ ਸਪੋਰਟਰ ਹਾਂ, ਮੈਂ ਵੀ ਸਟੂਡੈਂਟ ਆਈ ਸੀ ਸਾਡੇ ਟਾਈਮ 'ਚ, ਜਦੋਂ ਜਿਹੜੇ ਟਾਈਮ 'ਚ ਮੈਂ ਪੱਕੀ ਹੋਈ, ਮੈਂ ਚਾਰ ਸੌ ਵੀਹ ਦੇ ਡਰਾਅ 'ਚ ਹੋਈ ਹਾਂ। ਸੋ ਤੁਸੀਂ ਸੋਚੋ ਜੇ ਅੱਜ ਕੱਲ੍ਹ ਜੇ ਮੈਂ ਇਸ ਹਾਲਾਤ 'ਚ ਹੁੰਦੀ, ਮੈਂ ਵੀ ਨਾ ਹੁੰਦੀ, ਫਿਰ ਮੈਂ ਵੀ ਇੱਥੇ ਬੈਠੀ ਹੁੰਦੀ ਇਹਨਾਂ ਨਾਲ।
ਹੁਣ ਦਾ ਸਕੋਰ ਕੀ ਚੱਲ ਰਿਹਾ?
ਹੁਣ ਤਾਂ ਪੰਜ ਸੌ ਤੋਂ ਉੱਪਰ। ਹਾਂਜੀ, ਪਹਿਲੇ ਪਿਛਲੇ ਦੋ ਸਾਲ ਤਾਂ ਆਇਆ ਹੀ ਨਹੀਂ।
ਪਿਛਲੇ ਦੋ ਸਾਲ ਤਾਂ ਬਿਲਕੁਲ ਡਰਾਅ ਹੀ ਨਹੀਂ ਕੱਢੇ। ਮੇਰੀ ਖੁਦ ਦੀ ਭਾਬੀ, ਮੇਰਾ ਭਰਾ ਉੱਥੇ ਸਰੀ ਆਏ ਹੋਏ, ਉਹਨੇ ਮਾਸਟਰਸ ਕੀਤੀ ਆ, ਇੰਡੀਆ ਪੜ੍ਹੀ ਹੋਈ ਆ, ਇੱਥੇ ਆ ਕੇ ਉਹਨੇ ਪੀਜੀ ਕੀਤੀ ਆ, ਪੋਸਟ ਗ੍ਰੈਜੂਏਸ਼ਨ ਜਾਂ ਉਹਨੇ ਸੌਰੀ ਪੀ ਐਚ ਡੀ ਦੇ ਲਈ, ਤੇ ਪਰ ਫਿਰ ਵੀ ਉਹਨਾਂ ਦੇ ਪੁਆਇੰਟਸ ਪੂਰੇ ਨਹੀਂ ਹੋਣੇ, because ਤੁਸੀਂ ਉਹਨਾਂ ਨੇ ਸਾਰੀ ਸਟਰੀਮ ਹੀ ਕੱਢਤੀਆਂ ਵਿੱਚੋਂ, ਤੁਸੀਂ ਕਰੋਗੇ ਕੀ? ਪਹਿਲਾਂ ਫੂਡ 'ਚ ਲੈ ਲੈਂਦੇ ਸੀ, ਉਹਨਾਂ ਨੇ ਉਹਦੇ ਕੋਲ ਸਾਲ ਦਾ ਐਕਸਪੀਰੀਅੰਸ ਹੈਗਾ ਸੁਪਰਵਾਈਜ਼ਰ ਦਾ ਟਿਮ ਹੋਰਟਨਸ ਦਾ, ਬਟ ਉਹ ਜ਼ੀਰੋ ਆ, because ਉਹ 'ਚ ਉਹਨਾਂ ਨੇ ਸਟਰੀਮ ਕੱਢਤੀ, ਉਹਦੇ ਵਿੱਚੋਂ ਨੌਕ ਕੱਢੀ ਜਾਂਦੇ ਆ, ਫਿਰ ਬੰਦਾ ਕਰੂਗਾ ਕੀ? ਹਾਂਜੀ, ਸੋ ਆਪਸ਼ਨ ਹੋਰ ਕੋਈ ਬਚਦੀ ਨਹੀਂ, ਪੈਸੇ ਲਾ ਕੇ ਵਾਪਸ ਜਾਣਾ ਤੁਹਾਨੂੰ ਪਤਾ ਕਿੰਨਾ ਔਖਾ ਵਾ, ਆਪਣੇ ਘਰ ਦੇ ਕਿੱਦਾਂ ਭੇਜਦੇ ਸਾਰਿਆਂ ਦੇ, ਸਾਰੇ ਕੋਈ ਇੱਦਾਂ ਨਹੀਂ ਹੈਗਾ ਵੀ ਬਹੁਤ ਮਤਲਬ ਵਧੀਆ ਘਰੋਂ ਵੀ ਹੁੰਦੇ, ਸਾਰੇ ਠੀਕ ਮਿਡਲ ਕਲਾਸ ਤੋਂ ਵੀ ਹੁੰਦੇ ਨੇ, ਤੇ ਉਹਨਾਂ ਲਈ ਕਿੰਨਾ ਔਖਾ ਇੰਨੇ ਪੈਸੇ ਲਾ ਕੇ। ਮੈਂ ਤਾਂ ਖੁਦ ਆਪਣੇ ਫਰੈਂਡਸ ਨੂੰ ਕਹਿੰਦੀ, ਮੇਰੇ ਉਹਨਾਂ ਨਾਲ ਲੜਾਈ ਵੀ ਹੁੰਦੀ ਆ ਵੀ ਜੇ ਤੁਸੀਂ ਇਹ ਹਾਲਾਤਾਂ 'ਚ ਹੁੰਦੇ ਤੁਸੀਂ ਕੀ ਕਰਦੇ? ਪਰ ਉਹ ਕਹਿੰਦੇ ਵੀ ਇਹ ਧਰਨਾ ਮਤਲਬ ਉਹ ਸਪੋਰਟ ਨਹੀਂ ਕਰਦੇ। ਫਿਰ ਵੀ ਮੈਂ ਕਿਹਾ ਪਰ ਤੁਸੀਂ ਆਪਦੇ ਆਪ ਨੂੰ ਉਸ ਹਾਲਾਤ 'ਚ ਰੱਖ ਕੇ ਦੇਖੋ ਵੀ ਉਹ ਵੀ ਆਪਣੇ ਭੈਣ ਭਰਾ ਨੇ, ਕੱਲ੍ਹ ਨੂੰ ਕਿਸੇ ਦਾ ਵੀ ਟਾਈਮ ਆ ਸਕਦਾ, ਤੁਹਾਡੇ ਵੀ ਭੈਣ ਭਰਾ ਆਏ ਹੋਏ ਆ, ਉਹਨਾਂ 'ਤੇ ਵੀ ਇਹੀ ਟਾਈਮ ਆਉਣਾ।
ਹਾਂ
ਸਾਲ ਹੁਣ ਜਿਨ੍ਹਾਂ ਦੇ work permit ਐਕਸਪਾਇਰ ਹੋ ਜਾਣੇ ਨੈਕਸਟ ਈਅਰ, ਉਹ ਵੀ ਤਾਂ ਫਿਰ ਆਉਣਗੇ ਹੀ, ਬਾਹਰ ਨਿਕਲਣਗੇ ਹੀ। ਪਰ ਤੁਸੀਂ ਆਪ ਉਸ ਹਾਲਾਤ 'ਚੋਂ ਲੰਘ ਕੇ ਤੁਸੀਂ ਖੁਦ ਇੱਕ ਸਟੂਡੈਂਟ ਦਾ ਦਰਦ ਕਿਉਂ ਨਹੀਂ ਸਮਝਦੇ?
ਹੂੰ
ਮਤਲਬ ਮੈਂ ਇਹੀ ਚਾਹੁੰਦੀ ਵੀ ਸਾਡੀ ਭੈਣਾਂ ਨੂੰ ਵੀ ਬੇਨਤੀ ਕਰੂੰਗੀ ਵੀ ਘਰੇ ਡਰ ਕੇ ਬੈਠੇ ਉਹਨਾਂ ਨੂੰ ਬਾਹਰ ਆਓ, ਇਹਨਾਂ ਦਾ ਸਾਥ ਦਿਓ। ਜੇ ਅਸੀਂ ਵੀ ਆ ਸਕਦੇ, ਸਾਡੇ ਵਿਆਹ ਹੋਇਆ, ਇੱਦਾਂ ਨਹੀਂ ਹੁੰਦਾ ਵੀ ਸਾਰੇ ਹਸਬੈਂਡ ਇੱਦਾਂ ਹੀ ਹੁੰਦੇ ਵੀ ਨਾ ਜਾਓ, ਤੁਸੀਂ ਕੋਈ ਗਲਤ ਕੰਮ ਨਹੀਂ ਚੱਲੇ, ਤੁਸੀਂ ਇੱਥੇ ਕਿਸੇ ਦਾ ਸਾਥ ਦੇਣ ਚੱਲੇ ਆ।
ਹੂੰ
ਮੇਰੇ ਹਸਬੈਂਡ ਖੁਦ ਇੱਧਰ ਦੇ ਬੋਰਨ ਨੇ, ਪਰ ਮੈਂ ਉਹਨਾਂ ਨੂੰ ਆਪਦੀ ਜਦੋਂ ਸਿਚੁਏਸ਼ਨ ਦੱਸੀ ਵੀ ਅਸੀਂ ਮੈਂ ਕਿਹੜੇ ਹਾਲਾਤਾਂ 'ਚੋਂ ਲੰਘੀ ਹਾਂ, ਫੈਕਟਰੀ 'ਚ ਵੀ ਕੰਮ ਕੀਤਾ, ਉਹ ਤੋਂ ਬਾਅਦ ਆਫਿਸ 'ਚ ਵੀ ਜੋਬਸ ਕੀਤੀਆਂ, ਵਧੀਆ ਮਿਲ ਗਈਆਂ, ਪਰ ਜੋ ਸਟੂਡੈਂਟ ਉਹਨੇ ਤੁਸੀਂ ਸਾਰੇ ਜ਼ੀਰੋ ਤੋਂ ਹੀ ਸਟਾਰਟ ਕਰਦੇ ਆ, ਪਰ ਉਹ ਮੇਰੇ ਹਾਲਾਤ ਸਮਝਦੇ, ਉਹਨਾਂ ਨੇ ਅੱਜ ਤੱਕ ਮੈਨੂੰ ਰੋਕਿਆ ਨਹੀਂ ਵੀ ਤੁਸੀਂ ਕਿਉਂ ਜਾਂਦੇ ਆ ਕਿਸੇ ਸਪੋਰਟ ਕਰਨ।
ਹਾਂ ਹੂੰ
ਉਹ ਕਹਿੰਦੇ ਜਾਓ ਕੋਈ ਨਾ, ਫਿਰ ਕੀ, ਕਿਸੇ ਗਲਤ ਕੰਮ ਥੋੜ੍ਹਾ ਚੱਲੇ ਆ।
ਨਾਲੇ ਨਾਲੇ ਉਹੀ ਗੱਲ ਆ ਜਾਂਦੀ ਹੈ ਹਨਾ, ਜਿਵੇਂ ਉਹ ਇੱਕ ਗੈਪ ਦੀ ਗੱਲ ਹੋਈ ਸੀਗੀ ਕਿ ਇੱਧਰਲੇ ਜਿਹੜੇ ਪੁਰਾਣੇ ਨੇ ਤੇ ਜਿਹੜੇ ਨਵੇਂ ਆਉਂਦੇ ਨੇ, ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਗੈਪ ਪੈ ਗਿਆ।
ਹਾਂਜੀ ਹਾਂਜੀ
ਉਹ ਉਹਨਾਂ ਨੂੰ ਲੱਗਦਾ ਕਿ ਸਾਰੇ ਕਾਸੇ ਦੇ ਜ਼ਿੰਮੇਵਾਰ ਜਿਹੜੇ ਇਹੀ ਨੇ ਹਨਾ, ਤੇ ਇਹਨਾਂ ਨੂੰ ਲੱਗਦਾ ਯਾਰ ਪੁਰਾਣੇ ਤਾਂ ਸਾਡੀ ਸਪੋਰਟ ਕੋਈ ਵੀ ਨਹੀਂ ਕਰਦਾ।
ਇਹੀ ਨੇ। ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਹਾਡੇ ਵਾਲੀ ਐਗਜ਼ਾਮਪਲ ਬਹੁਤ ਬਹੁਤ ਫਿੱਟ ਬੈਠਦੀ ਆ ਨਾ ਕਿ ਜਦੋਂ ਅੰਡਰਸਟੈਂਡਿੰਗ ਦੀ ਗੱਲ ਆ ਤੇ ਦੂਜੀ ਗੱਲ ਆ ਕਿ ਸਾਰੇ ਬੰਦੇ ਇੱਕੋ ਸਾਰ ਨਹੀਂ ਹੁੰਦੇ।
ਹਾਂਜੀ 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 ਸਾਰੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਕੁੜੀਆਂ ਹਨਾ ਪਿਛਲੇ ਸਾਲਾਂ ਦੇ ਵਿੱਚ ਆਈਆਂ ਨੇ, ਖਾਸ ਕਰਕੇ ਕੋਵਿਡ ਤੋਂ ਬਾਅਦ, ਜਿਹਨਾਂ ਦੀ ਹਾਲੇ ਪੜ੍ਹਾਈ ਮੰਨ ਲਓ ਚੱਲ ਰਹੀ ਆ ਵਿੱਚ ਪੂਰੀ ਹਾਲੇ ਪੂਰੀ ਨਹੀਂ ਹੋਈ ਜਾਂ ਪੂਰੀ ਹੋਈ ਆ, ਸਭ ਤੋਂ ਵੱਧ ਜਿਹੜੀ ਆ ਤਲਵਾਰ ਹੈ ਨਾ ਉਹਨਾਂ ਸਟੂਡੈਂਟਸ ਤੇ ਲਟਕ ਰਹੀ ਆ, ਉਹਨਾਂ ਦਾ ਸਟੇਟ ਆਫ ਮਾਈਂਡ ਕੀ ਆ?
ਹਾਂਜੀ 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 ਹਾਂਜੀ
ਤੁਹਾਨੂੰ ਤਾਂ ਮਿਲਦੇ ਹੋਣਗੇ, ਹਰੇਕ ਬੰਦਾ ਕੈਮਰੇ ਦੇ ਮੂਹਰੇ ਨਹੀਂ ਆਉਂਦਾ ਹਨਾ, ਘਰੋਂ ਕਿਵੇਂ ਕੋਈ ਆਉਂਦਾ ਆ?
ਮੈਨੂੰ ਨਹੀਂ ਆਉਂਦੇ।
ਮਤਲਬ ਮੈਨੂੰ ਮੈਨੂੰ ਮੈਂ ਚਾਹੁੰਦਾ ਆ ਕਿਸੇ ਦੀ ਗੱਲ ਜ਼ਰੂਰ ਦੱਸੋ ਤੁਸੀਂ।
ਹਾਂਜੀ ਹਾਂਜੀ, ਮੇਰੇ ਕੋਲ ਬਹੁਤ ਐਗਜ਼ਾਮਪਲਸ ਆ। ਮੈਂ ਖਾਲਸਾ ਏਡ ਦੀ ਉਹ 'ਤੇ ਜਾਂਦੀ ਰਹੀ ਹਾਂ ਸੇਵਾ 'ਤੇ, ਅਸੀਂ ਇਹਨਾਂ ਨੇ ਖਾਲਸਾ ਏਡ ਵਾਲਿਆਂ ਨੇ ਸਟਾਰਟ ਕੀਤਾ ਸੀ ਗਰੋਸਰੀ ਸਟੂਡੈਂਟਸ ਨੂੰ ਜਿਨ੍ਹਾਂ ਕੋਲ ਕੰਮ ਹੈ ਨਹੀਂ ਜਾਂ ਹੋਰ।
ਹਾਂ
ਮੈਂ ਉੱਥੇ ਕੁੜੀਆਂ ਦੇ ਹਾਲਾਤ ਦੇਖ ਕੇ ਮਤਲਬ ਅੱਖਾਂ ਵੀ ਭਰ ਆਉਣੀਆਂ ਵੀ ਕੁੜੀਆਂ ਮੁੰਡੇ ਵੀ ਵਿਚਾਰਿਆਂ ਕੋਲ ਮਤਲਬ ਖਾਣ ਨੂੰ ਵੀ ਨਹੀਂ ਕੁਛ ਹੈ ਨਾ, ਵੀ ਤੁਸੀਂ ਜੀ ਆਈ ਸੀ 'ਤੇ ਕਿੰਨਾ ਟਾਈਮ ਸਰਵਾਈਵ ਕਰ ਲਓਗੇ? ਤੁਹਾਨੂੰ ਪਤਾ ਇੱਥੇ ਲੋਕਾਂ ਨੇ ਰੈਂਟ ਕਿੰਨਾ ਕਿੰਨਾ ਲੈਂਦੇ, ਇਹਦਾ ਤਾਂ ਹੈ ਨਹੀਂ ਵੀ ਉਹ ਕਹਿਣਗੇ ਕੋਈ ਨਾ ਤੁਹਾਨੂੰ ਕੰਮ ਨਹੀਂ ਮਿਲਿਆ ਤਾਂ ਇੱਕ ਮਹੀਨੇ ਦਾ ਰੈਂਟ ਨਾ ਦਿਓ, ਅਗਲਾ ਕਹਿੰਦਾ ਤੀਹ ਤਰੀਕ ਨੂੰ ਰੈਂਟ ਸਾਨੂੰ ਚਾਹੀਦਾ।
ਹਾਂ
ਅਤੇ ਉਹ ਵਿਚਾਰੀਆਂ ਇੰਨੀਆਂ ਵੀ ਦੀਦੀ ਅਸੀਂ ਡਿਪਰੈਸ਼ਨ 'ਚ ਹਾਂ, ਕੀ ਕਰੀਏ, ਸਾਨੂੰ ਕੰਮ ਨਹੀਂ ਮਿਲਦਾ। ਮੈਂ ਤਾਂ ਉਹਨਾਂ ਨੂੰ ਵੀ ਕਿਹਾ ਕਿਸੇ ਕੁੜੀਆਂ ਨੂੰ ਜੇ ਤੁਸੀਂ ਹੱਥੀਂ ਕੰਮ ਕੋਈ ਕਰਕੇ ਸਿੱਖਣਾ ਚਾਹੁੰਦੇ ਹੋ, ਉਹ ਕੰਮ ਕਰਕੇ ਇੰਡੀਆ ਤੋਂ ਆਓ, ਜਿਵੇਂ ਨੇਲਸ ਦਾ ਹੋ ਗਿਆ, ਹੋਰ ਹੋ ਗਿਆ, ਵੀ ਐਟਲੀਸਟ ਕੁਛ ਨਾ ਕਰਨ ਨਾਲੋਂ ਤਾਂ ਵਧੀਆ ਤੁਸੀਂ ਘਰੇ ਬਹਿ ਕੇ ਵੀ ਐਟਲੀਸਟ ਉਹ ਕੰਮ ਤਾਂ ਕਰ ਸਕੋ।
ਹਾਂ
ਤੁਹਾਨੂੰ ਪਤਾ ਇੱਥੇ ਕਿੰਨਾ ਚੱਲਦਾ ਇਹ ਕੰਮ ਨੇਲਸ ਵਗੈਰਾ ਦਾ ਹੋਰ। ਅਤੇ ਪਰ ਉਹ ਕੁੜੀਆਂ ਦੇ ਹਾਲਾਤ ਇੰਨੇ ਮਾੜੇ ਵੀ ਦੀਦੀ ਸਾਨੂੰ ਕੰਮ ਨਹੀਂ ਮਿਲਦਾ, ਅਸੀਂ ਇੰਨੇ ਟੈਂ ਸਟ੍ਰੈਸ 'ਚ ਹਾਂ, ਸਾਡੇ ਹਸਬੈਂਡ ਨੇ ਆਉਣਾ ਸੀ ਉਹਨਾਂ ਨੂੰ ਬੁਲਾਉਣਾ, ਕਈਆਂ ਦੇ ਮੈ ਮੈਰਿਜ ਹੋਈ ਵੀ ਆ, ਉਹਨਾਂ ਦੇ ਕਈਆਂ ਦੇ ਬੱਚੇ ਵੀ ਇੰਡੀਆ ਨੇ, ਅਤੇ ਉਹਨਾਂ ਦੇ ਹਾਲਾਤ ਇੰਨੇ ਮਾੜੇ, ਹੁਣ ਕਹਿਣਗੇ ਦੀਦੀ ਕੰਮ ਲੱਭ ਦਿਓ।
ਹਾਂ
ਮੈਂ ਕਹਿੰਦੀ ਵੀ ਕੰਮ ਹੈ ਹੀ ਨਹੀਂ, ਲੱਭੀਏ ਕਿੱਥੋਂ? ਜੇ ਹੋਵੇ ਤਾਂ ਆਪਾਂ ਕਹਿੰਦੇ ਵੀ, ਅਗਲਾ ਕਹਿੰਦਾ ਤੁਹਾਨੂੰ ਦੱਸ ਦਾਂਗੇ।
ਕੰਮ ਕਿਸੇ ਕੋਲ ਹੈ ਹੀ ਨਹੀਂ ਤਾਂ ਫਿਰ ਉਹ ਕਰਨ ਕੀ? ਹਾਂਜੀ, ਉਹਨਾਂ ਦੇ ਹੁਣ ਜੀ ਆਈ ਸੀ ਤੇ ਵੀ ਕਿੰਨਾ ਟਾਈਮ ਸਰਵਾਈਵ ਕਰਨਗੇ? ਬਹੁਤ ਔਖੀ ਸਿਚੁਏਸ਼ਨ ਆ। ਮੈਂ ਕਹਿੰਦੀ ਜਿਹੜੇ ਹੁਣ ਸਟੂਡੈਂਟ ਆਉਂਦੇ, ਮੈਂ ਤਾਂ ਆਪਦੇ ਖੁਦ ਦੇ ਭਰਾ ਤੱਕ ਨੂੰ ਕਿਹਾ ਸੀ ਵੀ ਨਾ ਆਓ ਤੁਸੀਂ, ਇੰਡੀਆ ਵਧੀਆ ਵਾ, ਪਰ ਉੱਥੇ ਬੈਠੇ ਉਹਨਾਂ ਨੂੰ ਲੱਗਦਾ ਪਤਾ ਨਹੀਂ ਵੀ ਅਸੀਂ ਕੀ ਕਰ ਲੈਣਾ।
ਹਾਂ
ਪਰ ਜੇ ਆਪਾਂ ਕਿਸੇ ਨੂੰ ਕਹੋ ਤਾਂ ਅਗਲਾ ਕਹਿੰਦਾ ਆਪ ਆ ਗਏ, ਹੁਣ ਅਸੀਂ ਕਿਉਂ ਨਹੀਂ? ਫਿਰ ਆਪਾਂ ਕਹਿੰਦੇ ਤੁਸੀਂ ਵੀ ਆ ਕੇ ਲੈ ਲਓ ਫਿਰ, ਜਿਹੜਾ ਅਸੀਂ ਇੱਥੇ ਆ ਕੇ ਹਨਾ ਵੀ ਅਸੀਂ ਕਰਦੇ ਪਏ ਐਸ਼, ਤੁਸੀਂ ਵੀ ਕਰ ਲਓ।
ਹੂੰ
ਵੀ ਜਦੋਂ ਇੱਥੇ ਆਉਂਦੇ ਰਿਐਲਿਟੀ ਹਿੱਟ ਕਰਦੀ ਹੈ। ਈਵਨ ਜਦੋਂ ਮੈਂ ਸਟੂਡੈਂਟ ਸੀ, ਮੈਨੂੰ ਵੀ ਨਹੀਂ ਸੀ ਪਤਾ ਇੱਥੇ ਕੰਮ ਕਰੇ ਬਿਨਾਂ ਸਰਦਾ ਹੀ ਨਹੀਂ। ਮੈਨੂੰ ਲੱਗਿਆ ਇੱਕ ਅੱਧਾ ਦਿਨ ਕੰਮ ਕਰਨਾ ਹੁੰਦਾ, ਪਰ ਜਦੋਂ ਤੁਸੀਂ ਇੱਥੇ ਆ ਜਾਂਦੇ ਆ ਨਾ, ਤੁਹਾਨੂੰ ਫੇਰ ਪਤਾ ਲੱਗਦੀ ਵੀ ਕੈਨੇ- canada ਦੀ ਰਿਐਲਿਟੀ ਕੀ। ਜੇ ਆਪਾਂ ਇੰਡੀਆ ਬੈਠੇ ਨੂੰ ਵੀ ਦੱਸੀਏ ਵੀ ਨਾ ਆਓ, ਇੱਥੇ ਹਾਲਾਤ ਮਾੜੇ, ਅਗਲਾ ਕਹਿੰਦਾ ਵੀ ਇਹ ਸਾਨੂੰ ਆਉਣ ਨਹੀਂ ਦੇਣਾ ਚਾਹੁੰਦੇ। ਪਰ ਇੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ, ਕੁੜੀਆਂ ਮੁੰਡਿਆਂ ਮਤਲਬ ਸੇਮ ਹੀ, ਮੈਂ ਕੁੜੀ ਮੁੰਡੇ 'ਚ ਫਰਕ ਨਹੀਂ ਕਰਦੀ, ਮੈਨੂੰ ਤਾਂ ਦੋਨਾਂ ਨੂੰ ਦੇਖ ਕੇ ਇੱਦਾਂ ਫੀਲ ਹੁੰਦਾ ਵੀ ਨਹੀਂ, ਸਾਡੇ ਭੈਣ ਭਰਾ ਨੇ, ਨਿੱਕੇ ਨਿੱਕੇ ਉਮਰਾਂ 'ਚ ਆਏ ਨੇ।
ਹਾਂ
ਹਾਂਜੀ, ਪਰ ਜਦੋਂ ਉੱਥੇ ਗਰੋਸਰੀ ਲੈਣ ਆਉਂਦੇ ਸੀ, ਉਹਨਾਂ ਦੇ ਹਾਲਾਤ ਦੇਖ ਕੇ ਮਤਲਬ ਖੁਦ ਨੂੰ ਤਰਸ ਆਉਂਦਾ, ਹਾਂਜੀ, ਵੀ ਕਿੱਦਾਂ ਦੇ ਹਾਲਾਤ ਨੇ। ਵੀ ਅਸੀਂ ਤਾਂ ਬਹੁਤ ਫੇਰ ਵੀ ਵੀ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਵੀ ਅਸੀਂ ਬਹੁਤ ਵਧੀਆ ਹਾਲਾਤ 'ਚ ਰਹੇ ਹਾਂ ਸਟੂਡੈਂਟ ਲਾਈਫ 'ਚ।
ਹੂੰ।
ਹਾਂਜੀ।
ਤੁਹਾਡਾ ਇਹ ਤੁਹਾਡਾ ਕੀ ਸਟੇਟਸ ਹੈ ਇਸ ਵੇਲੇ ਇੱਥੇ canada ਦੇ ਵਿੱਚ?
ਮੈਂ work permit 'ਤੇ ਹੈਗੀ, ਬਟ ਮੇਰਾ ਵੀ ਥੋੜ੍ਹੇ ਦੋ ਤਿੰਨ ਮੰਥਸ ਐਕਸਪਾਇਰ ਹੋਣ ਵਾਲਾ ਆ।
ਓਕੇ ਓਕੇ।
ਬਟ ਉਹੀ ਹੈ ਕਿ ਸਰਕਾਰ ਕੁਛ ਵੀ ਕੱਢ ਨਹੀਂ ਰਹੀ। ਅਸੀਂ ਪਲੱਸ ਟੂ ਕਰਕੇ ਆਏ ਹੋਏ ਹਾਂ ਇੰਡੀਆ ਤੋਂ, ਸਕੋਰ ਸਾਡੇ ਬਣ ਨਹੀਂ ਰਹੇ। ਮੇਰੇ ਕੋਲ ਦੋ ਸਾਲ ਦਾ ਸੁਪਰਵਾਈਜ਼ਰ ਦਾ ਐਕਸਪੀਰੀਅੰਸ ਵੀ ਆ। ਮੈਂ ਪੀ ਐਨ ਪੀ ਲਾਈ ਸੀਗੀ ਕੋਵਿਡ 'ਚ, ਮੇਰੀ ਰਿਫਿਊਜ਼ ਹੋ ਗਈ ਸੀ ਕਿਉਂਕਿ ਉਦੋਂ ਕੰਮਾਂ ਤੋਂ ਲੇ ਓਵਰ ਹੋ ਗਏ ਸੀਗੇ।
ਹੂੰ
ਉਹਦੇ ਕਰਕੇ ਮੇਰੀ ਟੂ ਥਾਊਸੈਂਡ ਟਵੰਟੀ 'ਚ ਮੇਰੀ ਰਿਫਿਊਜ਼ਲ ਆਈ ਸੀਗੀ ਪੀ ਐਨ ਪੀ ਦੀ। ਬਟ ਉਹ ਤੋਂ ਬਾਅਦ ਹੁਣ ਜਿਹੜੇ ਸੀ ਏ ਸੀ ਡਰੋਅ ਆ ਰਹੇ ਆ, ਬਹੁਤ ਜ਼ਿਆਦਾ ਆ ਰਹੇ ਆ ਅਤੇ ਪੁਆਇੰਟ ਪੂਰੇ ਨਹੀਂ ਹੋ ਰਹੇ। ਹੁਣ ਸਾਡੇ ਕੋਲ ਕੋਈ ਆਪਸ਼ਨਾਂ ਨਹੀਂ ਬਚਦੀਆਂ, ਐਲ ਐਮ ਆਈ ਦੀਆਂ ਰਹਿ ਜਾਂਦੀਆਂ। ਤੁਹਾਨੂੰ ਵੀ ਪਤਾ ਐਲ ਐਮ ਆਈ ਅੱਜ ਦੇ ਟਾਈਮ ਕਿਹੜੇ ਹ ਕਿੰਨੀ ਜ਼ਿਆਦਾ ਮਹਿੰਗੀਆਂ ਮਿਲ ਰਹੀਆਂ, ਸੋ ਉਹਦੇ ਕਰਕੇ ਅਸੀਂ ਉਹ ਅਫੋਰਡ ਵੀ ਨਹੀਂ ਕਰ ਸਕਦੇ।
ਹੂੰ
ਹੁਣ ਸਾਡੇ ਲਈ ਤਾਂ ਲਾਸਟ ਆਪਸ਼ਨ ਪ੍ਰੋਟੈਸਟ ਹੀ ਹੈ, ਹੈ ਨਾ। ਅਤੇ ਕਿਉਂਕਿ ਜਿੰਨੇ ਵੀ ਏਜੰਟ ਆ, ਜਿੰਨਾਂ ਕੋਲ ਵੀ ਜਾਓ, ਇਮੀਗ੍ਰੇਸ਼ਨ ਵਾਲੇ ਆ, ਉਹ ਇੱਕੋ ਹੀ ਰਾਹ ਦਿੰਦੇ ਆ ਵੀ ਜਾਂ ਤਾਂ ਤੁਸੀਂ ਸਟੱਡੀ ਵਾਪਸ ਲੈ ਲਓ, ਦੁਬਾਰੇ ਦੀ ਲੈ ਲਓ, ਜਾਂ ਤੁਸੀਂ ਐਲ ਐਮ ਆਈ ਲੈ ਲਓ। ਹੋਰ ਐਕਸਟੈਂਡ ਦੇ ਆਪਸ਼ਨ ਹੀ ਹੈ ਨਹੀਂ ਕੋਈ।
ਮਤਲਬ ਇੰਨੇ ਲੱਖਾਂ ਲਾਇਆ ਪਹਿਲਾਂ, ਹੁਣ ਅੱਗੇ ਅਗਲੇ ਰਾਹ ਫੇਰ ਇਹੀ ਕਹਿੰਦੇ ਨੇ ਕਿ ਫੀਸਾਂ ਸਾਨੂੰ ਦੇ ਦਿਓ ਤੁਸੀਂ, ਪਰ ਗਾਰੰਟੀ ਫੇਰ ਵੀ ਕੋਈ ਨਹੀਂ ਹੈ ਨਾ।
ਹਾਂਜੀ ਹਾਂਜੀ ਤ ਹਾਂਜੀ ਹਾਂਜੀ ਫਿਰ ਵੀ ਕੋਈ ਨਹੀਂ ਆ, ਕਿਉਂਕਿ ਜੇ ਅਸੀਂ ਦੁਬਾਰੇ ਸਟੱਡੀ ਵੀ ਲੈਂਦੇ ਹਾਂ ਤਾਂ ਪੀ ਜੀ ਡਬਲਿਊ ਪੀ ਇੱਕ ਵਾਰ ਹੀ ਮਿਲਦਾ ਆ, ਦੁਬਾਰੇ ਨਹੀਂ ਮਿਲਦਾ। ਫਿਰ ਸਟੱਡੀ ਲੈ ਕੇ ਸਟੇਟਸ ਮੇਨਟੇਨ ਹੋ ਕੇ ਦੁਬਾਰੇ ਸਾਨੂੰ ਐਲ ਐਮ ਆਈ ਹੀ ਲੈਣੀ ਪੈਣੀ ਆ। ਫਿਰ ਵੀ ਸਾਡੇ ਕੋਲ ਆਪਸ਼ਨ ਫਿਰ ਵੀ ਕੋਈ ਨਹੀਂ ਹੈਗੀ। L M I at the end ਸਾਡੇ ਕੋਲ ਇੱਕੋ ਹੀ ਹੱਲ ਰਹਿ ਜਾਂਦਾ ਆ। ਉਹ ਇਮੀਗ੍ਰੇਸ਼ਨ ਵਾਲਿਆਂ ਨੇ ਪਾਈਆਂ ਹੁੰਦੀਆਂ ਨੇ ਪੋਸਟਾਂ ਕਿ ਅਫੋਰਡੇਬਲ ਰੇਟ 'ਤੇ ਐਲ ਐਮ ਆਈ ਅਵੇਲੇਬਲ ਆ। ਜਦੋਂ ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਨੇ ਬੱਤੀ ਹਜ਼ਾਰ ਦੀ ਐਲ ਐਮ ਆਈ ਆ, ਅਠੱਤੀ ਹਜ਼ਾਰ ਦੀ ਐਲ ਐਮ ਆਈ ਆ। ਉਹ ਅਫੋਰਡੇਬਲ ਸਾਡੇ ਲਈ ਤਾਂ ਹੈ ਨਹੀਂ ਗੀ। ਲੋਕ ਘਰੇ ਬੈਠੇ ਕਹਿ ਦਿੰਦੇ ਆ ਕਿ ਹਾਂ ਤੁਸੀਂ ਮਤਲਬ ਬਹੁਤ ਸੌਖਾ ਆ, ਤੁਸੀਂ ਧਰਨੇ 'ਤੇ ਬਹਿ ਗਏ, ਤੁਹਾਡੇ ਕੋਲ ਹੋਰ ਹੱਲ ਆ। ਸਾਡੇ ਕੋਲ ਨਹੀਂ ਹੋਰ ਹੱਲ ਹੈਗੇ, ਸਾਡੇ ਕੋਲ ਤਾਂ ਆਹੀ ਇੱਕ ਹੱਲ ਦਿਖਦਾ ਸੀ।
ਤੁਹਾਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ?
ਮੈਂ ਟੂ ਥਾਊਸੈਂਡ ਏਟੀਨ 'ਚ ਆਈ ਸੀ, ਮੇਰੀ ਟਵੰਟੀ ਟਵੰਟੀ 'ਚ ਸਟੱਡੀ ਡਨ ਹੋਈ ਸੀ। ਉਦੋਂ ਬਾਅਦ ਮੈਂ ਸਿਕਿਉਰਿਟੀ ਦੀ ਜੋਬ ਕੀਤੀ ਆ ਕੋਵਿਡ 'ਚ, ਤਿੰਨ ਸਾਲ ਕੀਤੀ ਆ ਅਤੇ ਮੇਰੇ ਕੋਲ ਨੌਕ ਬੀ ਦਾ ਐਕਸਪੀਰੀਅੰਸ ਆ ਦੋ ਸਾਲ ਦਾ। ਮੇਰੀ ਉਹਦੇ 'ਚ ਹੀ ਪੀ ਐਨ ਪੀ ਲੱਗੀ ਸੀ ਉਦੋਂ, ਬਟ ਕੋਵਿਡ ਕਰਕੇ ਮੇਰੀ ਰਿਫਿਊਜ਼ ਹੋ ਗਈ ਸੀਗੀ। ਅਤੇ ਬਟ ਹੁਣ ਉਹੀ ਹੈ ਕਿ ਸੀ ਈ ਸੀ ਡਰਾ ਆ ਰਹੇ ਆ, ਬਟ ਉਹਨਾਂ 'ਚ ਅਸੀਂ ਕੁਆਲੀਫਾਈ ਨਹੀਂ ਕਰ ਰਹੇ।
ਹੂੰ।
ਮੈਂ ਸਾਡੇ ਪੀ ਮੈਂ ਨੌਰਥ ਵੇ ਵੀ ਜੋਬ ਕੀਤੀ ਆ, ਆਰ I N P 'ਚ ਅਸੀਂ ਕੁਆਲੀਫਾਈ ਕਰਦੇ ਸੀ ਅਤੇ ਬਟ ਉੱਥੇ ਵੀ ਹੁਣ ਆਰ I N P ਵੀ ਬੰਦ ਹੋ ਗਈ।
ਜਿੱਧਰ ਨੂੰ ਰਾਹ ਖੁੱਲ੍ਹਦੇ ਆ, ਉੱਧਰ ਨੂੰ ਹੀ ਬੰਦ ਹੋ ਰਹੇ ਆ ਬਸ।
ਨਾਲੇ ਨਾਲੇ ਕਹਿ ਦੇਣਾ ਹਨਾ, ਬੜਾ ਬੜਾ ਸੌਖਾ ਜਿਹਾ ਕਹਿ ਦੇਣਾ ਕਿ ਤੁਸੀਂ ਯਾਰ ਹਨਾ ਵੀ ਆਹ ਸੌਖਾ ਕੰਮ ਫੜਿਆ ਧਰਨੇ ਦਾ। ਹੁਣ ਇਹਨਾਂ ਮੈਨੂੰ ਵੀ ਨਹੀਂ ਪਤਾ ਸੀਗਾ, ਮੈਂ ਤੁਹਾਡੇ ਸਾਹਮਣੇ ਮੈਂ ਹੁਣ ਗੱਲ ਕਰ ਰਿਹਾ, ਤੇ ਇੰਨੇ ਸਾਲ ਇਸ ਦੇਸ਼ ਦੇ ਲਈ ਜਿਹੜਾ ਹਨਾ ਪੜ੍ਹਾਈ ਵੀ ਕੀਤੀ, ਪੈਸੇ ਵੀ ਦਿੱਤੇ ਆ, ਜੋ ਵੀ ਦਿੱਤਾ, ਐਕਸਪੀਰੀਅੰਸ ਵੀ ਇੱਥੋਂ ਲਿਆ, ਹੁਣ ਹੋਰ ਬੰਦਾ ਕੀ ਕਰ ਸਕਦਾ? ਜੇ ਬੰਦਾ ਚਾਹੁੰਦਾ ਆ ਵੀ ਅਸੀਂ ਇੱਥੇ ਪਰਮਾਨੈਂਟ ਰਹਿਣਾ ਚਾਹੁੰਦੇ ਆ ਤੇ ਅਸੀਂ ਤੁਹਾਡੇ ਸਾਰੇ ਜਿਹੜੇ ਦੇਸ਼ ਦੇ ਰੂਲਸ ਨੇ ਉਹਨਾਂ ਨੂੰ ਹੁਣ ਤੱਕ ਫੋਲੋ ਕੀਤਾ, ਤੁਹਾਨੂੰ ਟੈਕਸ ਦਿੱਤਾ, ਇਸ ਤੋਂ ਬਾਅਦ ਕੀ? ਮਤਲਬ ਇੱਕ ਤਾਂ ਕੋਈ ਵੀ ਬੰਦਾ ਨਾ ਵਿਜ਼ਟਰ ਤੇ ਆਇਆ, ਚਾਹੇ ਉਹ ਪੜ੍ਹਿਆ ਸੀ ਚਾਹੇ ਅਨਪੜ੍ਹ ਸੀ, ਉਹਨੇ ਪੈਸੇ ਲਾਏ, ਸਟੂਡੈਂਟ ਜਿੰਨੇ ਪੈਸੇ ਉਹਨੇ ਉਸ ਟਾਈਮ ਉਹਨੇ ਸਿੱਧੇ ਐਲ ਐਮ I ਤੇ ਲਾਤੇ, ਉਹਨੂੰ work permit ਨੂੰ ਕਨਵ work permit 'ਚ ਕਨਵਰਟ ਹੋ ਗਿਆ, ਉਹ ਪੀ ਉਹ ਪੀ ਆਰ ਵੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਦੂਜੇ ਪਾਸੇ ਤੁਸੀਂ ਆਪਣੇ ਆਪ ਨੂੰ ਪ੍ਰੂਵ ਕਰ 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 ਰਹੇ ਹੋ ਨਾ ਇਸ ਕੰਟਰੀ ਦੇ ਵਿੱਚ, ਤੇ ਤੁਹਾਡੀ ਸੁਣਵਾਈ ਨਹੀਂ ਹੈਗੀ।
ਹਾਂਜੀ। ਕਈ ਲੋਕ ਐਂ ਵੀ ਕਹਿ ਦਿੰਦੇ ਨੇ ਕਿ ਜਦੋਂ T R to P R I ਸੀ ਤੁਸੀਂ ਉਦੋਂ ਕਿਉਂ ਨਹੀਂ ਲਾਈ? ਮੇਰੀ ਪੀ ਐਨ ਪੀ ਉਦੋਂ ਲੱਗੀ ਹੋਈ ਸੀ, ਮੈਂ T R to P R ਕਿਵੇਂ ਲਾ ਦਿੰਦੀ? ਉਦੋਂ ਬਾਅਦ ਮੇਰੀ ਪੀ ਐਨ ਪੀ ਰਿਫਿਊਜ਼ ਹੋ ਗਈ, ਉਦੋਂ ਬਾਅਦ ਮੇਰੇ ਕੋਲ ਤਾਂ ਕੋਈ ਹੱਲ ਨਹੀਂ ਨਾ ਰਿਹਾ। ਲੋਕ ਕਹਿਣਾ ਸੌਖਾ ਆ, ਤੁਸੀਂ ਆ ਕੇ ਇੱਥੇ ਸਾਨੂੰ ਪੁੱਛੋ ਤਾਂ ਸਹੀ, ਘਰੇ ਬੈਠੇ ਬਹੁਤ ਸੌਖਾ ਕਹੀ ਜਾਂਦੇ ਨੇ। ਬਹੁਤ ਲੋਕਾਂ ਤੋਂ ਸੁਣਿਆ, ਨੈਗੇਟਿਵ ਕਮੈਂਟ ਆਉਂਦੇ ਨੇ ਹੈ ਨਾ, ਕੁੜੀਆਂ ਰੀਲਾਂ ਪਾਉਂਦੀਆਂ ਨੇ, ਇਹ ਕਰਦੀਆਂ। ਅਸੀਂ ਤਾਂ ਪਾਉਂਦੇ ਨਹੀਂ, ਅਸੀਂ ਤਾਂ ਕੰਮ ਵੀ ਕੀਤਾ ਆ, ਅਸੀਂ ਡਬਲ ਡਬਲ ਸ਼ਿਫਟਾਂ ਵੀ ਕੀਤੀਆਂ, ਆਪਦੀਆਂ ਫੀਸਾਂ ਵੀ ਆਪ ਕੱਢੀਆਂ ਨੇ। ਪਰ ਪਤਾ ਨਹੀਂ ਕਿਉਂ ਲੋਕ ਬਸ, ਅਸੀਂ ਕਹਿੰਦੇ ਹਾਂ ਇੱਥੇ ਆਓ, ਸਾਡੇ ਤੋਂ ਇੱਥੇ ਆ ਕੇ ਕੁਐਸਚਨ ਪੁੱਛੋ, ਤੁਸੀਂ ਹਾਲੇ ਤੱਕ ਪੀ ਆਰ ਨਹੀਂ ਹੋਏ। ਅਸੀਂ ਫਰੀ 'ਚ ਨਹੀਂ ਮੰਗ ਰਹੇ, ਅਸੀਂ ਐਕਸਟੈਂਸ਼ਨਾਂ ਨਹੀਂ ਮੰਗ ਰਹੇ, ਅਸੀਂ ਸਿਰਫ ਇੱਕ ਫੇਅਰ ਪੀ ਆਰ ਪਾਥਵੇ ਮੰਗ ਰਹੇ ਹਾਂ ਕਿ ਸਾਨੂੰ ਇੱਕ ਫੇਅਰ ਪੀ ਆਰ ਪਾਥਵੇ ਦਿਓ ਸਾਡੇ ਲਈ, ਸਾਨੂੰ ਐਕਸਟੈਂਸ਼ਨ ਦਿਓ ਕਿ ਅਸੀਂ ਆਪਦਾ ਹੋਰ ਅੱਗੇ ਹੱਲ ਕਰ ਸਕੀਏ ਵੀ ਅਸੀਂ ਕਿਵੇਂ ਕੁਆਲੀਫਾਈ ਹੋ ਸਕਦੇ ਹਾਂ। ਅਸੀਂ ਐਂ ਨਹੀਂ ਕਹਿੰਦੇ ਵੀ ਸਾਨੂੰ ਫਰੀ 'ਚ ਆ ਕੇ ਇੱਥੇ ਕੋਈ ਪੀ ਆਰ ਵੰਡ ਦਿਓ ਵੀ ਅਸੀਂ ਐਂ ਮੰਗਦੇ ਹਾਂ। ਅਸੀਂ ਸਟਰਗਲ ਕੀਤਾ ਆ, ਅਸੀਂ ਐਂ ਤਾਂ ਨਹੀਂ ਕਹਿ ਰਹੇ ਵੀ ਸਟੱਡੀ ਡਨ ਕੀਤੀ ਤਾਂ ਅਸੀਂ ਹੁਣ ਪ੍ਰੋਟੈਸਟ ਕਰਕੇ ਕਹਿ ਰਹੇ ਹਾਂ ਵੀ ਸਾਨੂੰ ਪੀ ਆਰ ਦੇ ਦਿਓ। ਐਂ ਤਾਂ ਕੋਈ ਵੀ ਨਹੀਂ ਇੱਥੇ ਕਹਿ ਰਿਹਾ ਨਾ। ਆ ਕੇ ਕੁਐਸਚਨ ਪੁੱਛੋ, ਸਾਡੀਆਂ ਸਿਚੁਏਸ਼ਨਾਂ ਪੁੱਛੋ, ਬਟ ਬਸ ਲੋਕ ਨੈਗੇਟਿਵ ਕਮੈਂਟ ਹੀ ਕਰਦੇ ਆ, ਐਂ ਬੋਲਣਾ ਆਉਂਦਾ ਕਿ ਪ੍ਰੋਟੈਸਟ ਕਰਦੇ ਆ। ਸਾਡੀ ਖੁਦ ਦੀ ਪੰਜਾਬੀ ਕਮਿਊਨਿਟੀ ਘਰਾਂ 'ਚ ਬੈਠੇ ਇਹ ਬੋਲ ਰਿਹਾ ਨਾ, ਪਤਾ ਨਹੀਂ, ਸਮਝ ਨਹੀਂ ਲੱਗਦੀ। ਬਸ ਅਸੀਂ ਤਾਂ ਇਹੀ ਰਿਕੁਐਸਟ ਕਰ ਸਕਦੇ ਹਾਂ ਕਿ ਬਸ ਸਾਡੀ ਜਿੰਨੀ ਆ ਕੇ ਤੁਸੀਂ ਇੱਥੇ ਸਪੋਰਟ ਕਰ ਸਕਦੇ ਹੋ, ਵੱਧ ਤੋਂ ਵੱਧ ਆ ਕੇ ਸਾਡੇ ਨਾਲ ਜੁੜੋ ਅਤੇ ਸਾਡੇ ਨਾਲ ਗੱਲਬਾਤ ਕਰੋ, ਬੈਠੋ ਬਸ।
ਕਿਉਂਕਿ ਜਿਵੇਂ ਨਾ ਆਮ ਤੌਰ ਦੇ ਉੱਤੇ ਹੈ ਨਾ, ਹੁਣ ਉਹ ਉਹ ਭੈਣ ਜੀ ਭੈਣ ਜੀ ਵੀ ਖੜ੍ਹੇ ਆ, ਹੋਰ ਬਹੁਤ ਜਣੇ ਖੜ੍ਹੇ ਨੇ ਜਿਹੜੇ ਕਹਿੰਦੇ ਅਸੀਂ ਬੀਇੰਗ ਅ ਸਪੋਰਟਰ ਆਏ ਆ, ਰਾਈਟ? ਪਰ ਇਹ ਮਸਲਾ ਹਜ਼ਾਰਾਂ ਦੇ ਵਿੱਚ ਹੈ ਨਾ, ਲੱਖਾਂ ਦੇ ਵਿੱਚ, ਅੱਜ ਪੰਜਾਬੀ ਵੀ ਹਜ਼ਾਰਾਂ 'ਚ ਹੋਣਗੇ, ਪਰ ਇੱਥੇ ਨਹੀਂ ਪਹੁੰਚਦੇ ਹੈਗੇ। ਤੁਹਾਨੂੰ ਕੀ ਤੁਹਾਡੀ ਕੋਈ ਹੈ ਨਾ, ਤੁਹਾਡੇ ਫਰੈਂਡ ਸਰਕਲ 'ਚ ਵੀ ਹੋਣਗੇ ਹੈ ਨਾ, ਕੁੜੀਆਂ ਵੀ ਹੋਣਗੀਆਂ, ਉਹ ਕੀ ਕਹਿੰਦੇ ਨੇ ਵੀ ਅਸੀਂ ਧਰਨੇ 'ਤੇ ਕਿਉਂ ਨਹੀਂ ਆਉਣਾ ਹੈਗਾ, ਜਦ ਕਿ ਉਹਨਾਂ ਦੇ ਨਾਲ ਵੀ ਇਹ ਮਸਲਾ ਜੁੜਦਾ?
ਹਾਂਜੀ, ਪਹਿਲਾਂ ਮੈਂ ਦੱਸਣਾ ਚਾਹੂੰਗੀ, ਪਹਿਲਾ ਦਿਨ ਇਹ ਮੇਰਾ, ਮੈਂ ਅੱਜ ਫਸਟ ਡੇ ਆਈ ਹੈਗੀ ਕਿਉਂਕਿ ਮੇਰੇ ਬ੍ਰਦਰ ਦਾ ਐਕਸਪਾਇਰ ਹੋਣ ਵਾਲਾ ਗਾ ਫੋਰ ਮੰਥ ਦੇ ਵਿੱਚ, ਅਤੇ ਮੈਨੂੰ ਐਂ ਹੈਗਾ ਵੀ ਮੇਰਾ ਜਸਟ ਹਾਲੇ ਸਟਾਰਟ ਹੋਇਆ ਗਾ, ਫੋਰ ਮੰਥਸ ਹੀ ਹੋਏ ਨੇ ਮੇਰੇ work permit ਨੂੰ, ਅਤੇ ਮੈਨੂੰ ਹੁਣ ਹੁਣੇ ਤੋਂ ਇੱਦਾਂ ਲੱਗ ਰਿਹਾ ਹੈਗਾ ਦੇਖ ਕੇ ਵੀ ਦੋ ਸਾਲਾਂ 'ਚ ਵੀ ਨਹੀਂ ਪੋਸੀਬਲ ਹੈਗਾ ਵੀ ਮੈਂ ਆਪਦਾ ਕੰਪਲੀਟ ਕਰ ਸਕੂੰਗੀ, ਕਿਉਂਕਿ ਜੋਬ ਓਪਰਚੁਨਿਟੀਜ਼ ਇੰਨੀਆਂ ਹੈ ਨਹੀਂ ਗੀਆਂ।
ਹਾਂ,
ਅਗਰ ਉਹ ਹੁੰਦੀਆਂ ਵੀ ਨੇ ਤਾਂ ਇੱਦਾਂ ਦੇ ਐਲੀਜੀਬਿਲਟੀਜ਼ ਭਾਲਦੇ ਨੇ ਵੀ ਤੁਹਾਨੂੰ ਇਹ ਕਰਨੀ ਹੀ ਪੈਣਗੀਆਂ।
ਓਕੇ,
ਅਤੇ ਜਿਵੇਂ ਕਿ ਮੈਂ ਹੈਲਥ ਸੈਕਟਰ ਦੇ ਵਿੱਚ ਆਂਗੀ ਅਤੇ ਮੈਨੂੰ ਉੱਦਾਂ ਦੀ ਹੈਲਥ ਕੇਅਰ ਦੇ ਵਿੱਚ ਵੀ ਜੋਬ ਲੱਭਣੀ ਬਹੁਤ ਮੁਸ਼ਕਿਲ ਹੋ ਰਹੀ ਹੈਗੀ, ਕਿਉਂਕਿ ਦਸੰਬਰ ਦੇ ਵਿੱਚ ਮੇਰੀ ਸਟੱਡੀ ਡਨ ਹੋਈ ਸੀ। ਉਸ ਤੋਂ ਬਾਅਦ ਮੈਂ ਮਤਲਬ ਫਾਈਂਡ ਕਰ ਰਹੀ ਹਾਂ, ਫੋਰ ਟੂ ਫਾਈਵ ਮੰਥਸ ਮੈਨੂੰ ਕੰਮ ਨਹੀਂ ਮਿਲਿਆ ਹੈਗਾ। ਅਤੇ ਲਾਸਟ ਮੰਥ ਹੀ ਮੈਨੂੰ ਜੇ ਮੈਨੂੰ ਕੰਮ ਮਿਲ ਵੀ ਰਿਹਾ ਤਾਂ ਵੇਅਰ ਹਾਊਸ ਦਾ ਕਰ ਰਹੀ ਹਾਂ ਮੈਂ ਟੂ ਟਾਈਮਸ, ਮਤਲਬ ਨਾਈਟ ਡੇ ਸ਼ਿਫਟ ਕਰ ਰਹੀ ਹੈਗੀ, ਸਿਕਿਉਰਿਟੀ ਦਾ ਕਰ ਰਹੀ ਹੈਗੀ, ਨਾਲ ਟੂ ਨਾਲ ਫਾਈਨੈਂਸ ਦਾ ਕਰ ਰਹੀ ਹੈਗੀ, ਕਿਉਂਕਿ ਬਿਨਾਂ ਪੈਸੇ ਤੋਂ ਇੱਥੇ ਕੁਛ ਨਹੀਂ ਹੋ ਸਕਦਾ ਅਗਰ ਤੁਸੀਂ ਆ ਵੀ ਰਹੇ ਹੋਗੇ।
ਹੂੰ
ਇਸ ਦਾ ਮਤਲਬ ਕੁਛ ਲੋਕ ਸੋਚਦੇ ਨੇ ਵੀ ਅਸੀਂ ਘਰ ਬੈਠ ਕੇ ਵੀ ਮਤਲਬ ਕਿ ਕਰ ਸਕਦੇ ਹਾਂ, ਕੁਛ ਕਹਿੰਦੇ ਨੇ ਅਸੀਂ ਨਹੀਂ ਕਰ ਸਕਦੇ ਹੈਗੇ, ਕੁਛ ਨਹੀਂ ਆ ਰਹੇ ਹੈਗੇ, ਬੋਲ ਰਹੇ ਨੇ। ਕੱਲ੍ਹ ਜਦੋਂ ਮੈਂ ਫਸਟ ਟਾਈਮ ਮੈंने ਦੇਖਿਆ ਟਿਕਟੋਕ 'ਤੇ, ਲੋਕ ਬਹੁਤ ਨੈਗੇਟਿਵ ਕਮੈਂਟ ਕਰ ਰਹੇ ਨੇ, ਉਹ ਕਹਿ ਰਹੇ ਨੇ ਵੀ ਤੁਸੀਂ ਬੈਕ ਵਾਪਸ ਜਾਓ, ਵੀ ਤੁਸੀਂ ਇੱਥੇ ਆਏ ਕਿਉਂ? ਮੈਂ ਤਾਂ ਐਂ ਕਹਿ ਰਹੀ ਵੀ ਅਗਰ ਤੁਸੀਂ ਨਹੀਂ ਓਟ ਸਕਦੇ ਸੀ, ਤੁਸੀਂ ਇੰਨੇ ਸਟੂਡੈਂਟਸ ਬੁਲਾਏ ਹੀ ਕਿਉਂ ਨੇ? ਤੁਸੀਂ ਓਨੇ ਕੁ ਬੁਲਾਓ ਜਿੰਨੇ ਕੁ ਤੁਸੀਂ ਸਾਂਭ ਸਕਦੇ ਹੋ। ਜਦੋਂ ਉਹਨਾਂ ਨੇ ਮਤਲਬ ਕਿ ਪੈਸੇ ਭਰਵਾਉਣੇ ਸੀ, ਫੀਸਾਂ ਭਰਵਾਈਆਂ ਨੇ, ਇੰਨੀਆਂ ਬਹੁਤ ਜ਼ਿਆਦਾ ਭਰਵਾਈਆਂ ਨੇਗੀਆਂ, ਉਸ ਟਾਈਮ 'ਤੇ ਉਹਨਾਂ ਨੇ ਬੁਲਾਇਆ ਸੀ ਵੀ ਸਾਨੂੰ ਸਟੂਡੈਂਟਸ ਚਾਹੀਦੇ ਨੇਗੇ। ਫੀਸਿਸ ਮਤਲਬ ਕਿ ਸਟੱਡੀ ਡਨ ਹੋ ਗਈ, ਫੀਸਿਸ ਦਾ ਉਹਨਾਂ ਦਾ ਸਾਰ ਗਿਆ, ਇਕਨੋਮਿਕ ਸੈੱਟ ਹੋ ਗਈ, ਪਰ ਸਟੂਡੈਂਟਸ ਹੁਣ ਕਿੱਥੇ ਜਾਣ? ਉਸ ਤੋਂ ਬਾਅਦ ਉਹਨਾਂ ਕੋਲ ਕੋਈ ਹੱਲ ਨਹੀਂ ਹੈਗਾ, ਸਾਰਾ ਕੁਝ ਵੇਚ ਵੱਟ ਕੇ ਉਹ ਆਏ ਨੇਗੇ ਇੱਥੇ, ਆ ਕੇ ਹੁਣ ਵਾਪਸ ਜਾਣ ਦਾ ਉਹਨਾਂ ਕੋਲ ਹੱਲ ਨਹੀਂ ਹੈਗਾ। ਐਟ ਅ ਲਾਸਟ ਜਿਨ੍ਹਾਂ ਕੋਲ ਆਪਸ਼ਨਸ ਨਹੀਂ ਹੁੰਦਾ, ਸਟ੍ਰੈਸ 'ਚ ਬਹੁਤ ਹੋ ਰਹੇ ਨੇਗੇ, ਡਿਪਰੈਸ਼ਨ 'ਚ ਬਹੁਤ ਜਾ ਰਹੇ ਨੇ, ਸੁਸਾਈਡ ਬਹੁਤ ਕੀਤੀਆਂ ਨੇਗੀਆਂ, ਮੋਸਟ ਆਫ them students ਨੇ ਉਹਨਾਂ ਵਿੱਚ। ਅਤੇ ਮਤਲਬ ਕਿ ਉਹ ਕਿਉਂਕਿ ਪੁੱਛ ਪਿੱਛੇ ਦੇਖਦੇ ਨੇ ਵੀ ਹਾਂ ਫੈਮਲੀਜ਼ ਦੇ ਬਹੁਤ ਮਾੜੇ ਹਾਲ ਨੇ, ਆਪਾਂ ਕਹਿ ਸਕਦੇ ਹੈਗੇ।
ਹਾਂ,
ਅਤੇ ਮਤਲਬ
ਉਹਨਾਂ ਨੇ ਉਹਨਾਂ ਨੇ ਤਾਂ ਹਨਾ ਬੜੀਆਂ ਉਮੀਦਾਂ ਦੇ ਨਾਲ ਭੇਜ। ਤੁਸੀਂ ਬ੍ਰਦਰ ਸਿਸਟਰ ਇੱਥੇ ਹੋ ਦੋਨੋਂ?
ਹਾਂਜੀ, ਮੇਰੇ ਬ੍ਰਦਰ ਨੇ ਅਮਨਦੀਪ ਸਿੰਘ, ਉਹ ਮਤਲਬ ਕਿ ਸਟਾਰਟਿੰਗ ਤੋਂ ਹੀ ਸਪੋਰਟ ਕਰਦੇ ਨੇਗੇ ਅਤੇ ਮੈਂ ਉਹਨਾਂ ਦੀ ਸਪੋਰਟ 'ਚ ਆਈ ਹੈਗੀ, ਕਿਉਂਕਿ ਉਹਨਾਂ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ ਜਿੰਨੇ ਵੀ ਇੱਥੇ ਆਏ ਨੇ, ਕਿਉਂਕਿ ਕੋਈ ਨਹੀਂ ਵਾਪਸ ਜਾਣਾ ਚਾਹੁੰਦਾ।
ਓਕੇ, ਹਾਂ
ਅਗਰ ਤੁਸੀਂ ਸਾਨੂੰ ਵਾਪਸ ਭੇਜਣਾ ਚਾਹੁੰਦੇ, ਮੈਂ ਤਾਂ ਕਹਿੰਦੀ ਜਿੰਨੀਆਂ ਤੁਸੀਂ ਫੀਸਾਂ ਭਰਵਾਈਆਂ ਨੇ ਸਾਨੂੰ ਸਾਰੀਆਂ ਬੈਕ ਕਰੋ। ਅਸੀਂ ਇੰਨਾ ਕੰਮ ਕਰ ਦਿਆਂਗੇ, ਤੁਸੀਂ ਇੰਨਾ ਟੈਕਸ ਕੱਟ ਦਿਓਗੇ, ਸਾਨੂੰ ਬਚਦਾ ਹੈਗਾ ਕੁਛ ਵੀ ਨਹੀਂ ਬਚਦਾ ਹੈਗਾ। ਜਿੰਨਾ ਅਸੀਂ ਕੰਮ ਕਰਦੇ ਉਹਨਾਂ ਤੋਂ ਸਾਨੂੰ ਬਚਦਾ ਹੀ ਨਹੀਂ ਹੈਗਾ, ਉਹ ਤੋਂ ਜ਼ਿਆਦਾ ਅਸੀਂ ਹਾਲੇ ਵੀ ਪੇ ਕਰ ਰਹੇ ਹਾਂ। ਸੀ ਪੀ ਪੀ ਅਸੀਂ ਪੇ ਕਰ ਰਹੇ, ਇੰਪਲੋਇਡ ਇੰਸ਼ੋਰੈਂਸ ਅਸੀਂ ਪੇ ਕਰ ਰਹੇ, ਸਾਨੂੰ ਤਾਂ ਕੁਛ ਵੀ ਨਹੀਂ ਬਚਦਾ ਹੈਗਾ। ਹਾਲੇ ਸਾਨੂੰ ਕਹਿ ਰਹੇ ਨੇ ਵਾਪਸ ਜਾਓ। ਤੁਸੀਂ ਸਾਨੂੰ ਭੇਜਣਾ ਚਾਹੁੰਦੇ ਹੋ, ਨੋ ਸ਼ੋਰ, ਅਸੀਂ ਜਾ ਸਕਦੇ ਹੈਗੇ, ਬਟ ਸਾਨੂੰ ਜਿੰਨਾ ਅਸੀਂ ਪੇ ਕੀਤਾ ਸਾਨੂੰ ਵਾਪਸ ਦਿਓ, ਤਾਂ ਕਿ ਐਟਲੀਸਟ ਅਸੀਂ ਆਪਣੇ ਘਰਦੇ ਨੂੰ ਜਵਾਬ ਦੇ ਸਕੀਏ ਵੀ ਹਾਂ ਅਸੀਂ ਕੁਛ ਜੇ ਅਸੀਂ ਲਾ ਕੇ ਆਏ ਸੀ ਤਾਂ ਅਸੀਂ ਉਹਨੂੰ ਵਾਪਸ ਲੈ ਕੇ ਆਵਾਂਗੇ, ਕਿਉਂਕਿ ਕਮਾਈ ਦਾ ਸਾਧਨ ਵੀ ਵਾਪਸ ਹੋਣਾ ਚਾਹੀਦਾ ਗਾ। ਅਬ ਅਗਰ ਅਸੀਂ ਇੱਥੇ ਆਵਾਂਗੇ ਤਾਂ ਕੁਛ ਸੋਚ ਕੇ ਆਏ ਸੀ ਵੀ ਸਾਡਾ ਕੋਈ ਡ੍ਰੀਮ ਹੈਗਾ, ਅਸੀਂ ਕੁਝ ਬਣਾਂਗੇ, ਫੈਮਿਲੀ ਦੀ ਹੈਲਪ ਕਰਾਂਗੇ, ਫੈਮਿਲੀ ਨੂੰ ਸਪੋਰਟ ਕਰਾਂਗੇ। ਮੈਂ ਆਪਣੇ ਬ੍ਰਦਰ ਤੋਂ ਪਹਿਲਾਂ ਆਈ ਸੀਗੀ, ਮੈਂ ਜਨਵਰੀ ਦੋ ਹਜ਼ਾਰ ਬਾਈ ਚ ਆਈ ਸੀਗੀ ਤੇ ਅੱਠ ਮਹੀਨੇ ਬਾਅਦ ਮੇਰੇ ਬ੍ਰਦਰ ਆਏ ਸੀਗੇ। ਤੇ ਮੈਨੂੰ ਐਦਾਂ ਸੀਗਾ ਵੀ ਮੈਂ ਮੇਰੀ ਫੈਮਿਲੀ ਫਾਈਨੈਂਸ਼ੀਅਲੀ ਪ੍ਰੋਬਲਮ ਚੋਂ ਗੁਜ਼ਰ ਰਹੀ ਹੈ, ਵੀ ਮੈਂ ਬਾਹਰ ਜਾਵਾਂ, ਕਮਾਈ ਕਰਾਂ, ਵੀ ਪੈਸੇ ਭੇਜਣੇ ਨੇ, ਹਨਾ, ਐਦਾਂ ਨਹੀਂ ਸਰ ਸਕਦਾ ਹੈਗਾ। ਤੇ ਇੱਥੇ ਆ ਕੇ ਕਹਿ ਸਕਦੇ ਹਾਂ ਵੀ ਪਹਿਲਾਂ ਹਾਲਾਤ ਪੰਜ ਸਾਲ ਪਹਿਲਾਂ ਵਧੀਆ ਸੀਗੇ ਤੇ ਜਿਉਂ ਜਿਉਂ ਕਹਿ ਸਕਦੇ ਹਾਂ ਵੀ ਪਾਪੂਲੇਸ਼ਨ ਇਨਕਰੀਜ਼ ਹੋ ਗਈ, ਬਹੁਤ ਜ਼ਿਆਦਾ ਚੇਂਜਸ ਹੋ ਗਈਆਂ। ਹੁਣ ਕਹਿ ਰਹੇ ਨੇ ਪੀਆਰ ਪਾਥਵੇ ਨਹੀਂ ਹੈਗੇ, ਮਤਲਬ ਕਿ ਰੋਜ਼ ਚੇਂਜ ਹੁੰਦੇ ਨੇ, ਆਹ ਵਾਲੀ ਨਹੀਂ ਹੈਗੀ, ਆਹ ਜੋਬਸ ਇਹਦੇ ਅੰਡਰ ਨਹੀਂ ਆਉਂਦੀ ਹੈਗੀ, ਆਹ ਜੋਬਸ। ਮੈਂ ਕਹਿੰਦੀ ਹਾਂ ਵੀ ਤੁਸੀਂ ਲਿਸਟ ਹੀ ਦੇ ਦਿਓ ਸਾਨੂੰ ਵੀ ਹਾਂ, ਅਸੀਂ ਉਹਦੇ ਅਕੋਰਡਿੰਗ ਕੰਮ ਕਰ ਲਈਏ। ਨਾ ਜੋਬ ਨਾ ਸਟੱਡੀ ਦਾ ਕੋਈ ਮੈਚ ਹੁੰਦਾ ਗਾ ਜੋਬਸ ਦੇ ਨਾਲ। ਤੁਸੀਂ ਸਟੱਡੀ ਕੋਈ ਕਰ ਰਹੇ ਹੋਗੇ, ਜੋਬ ਉਹ ਰਿਕੁਆਇਰਮੈਂਟ ਕੋਈ ਕਰ ਰਹੇ ਹੋ। ਮੈਂ ਮੈਡੀਕਲ ਦੇ ਵਿੱਚ ਕੰਮ ਕਰ ਰਹੀ, ਤੁਸੀਂ ਮੈਨੂੰ ਕਹੋਗੇ ਵੀ ਹਾਂ, ਵੈਲਡਰ ਦੀ ਜੋਬ ਨਾਲ ਮੈਨੂੰ ਪੀਆਰ ਮਿਲੂਗੀ, ਫਿਰ ਤੁਸੀਂ ਸਾਨੂੰ ਸਟੱਡੀ ਹੀ ਇੱਦਾਂ ਦੀ ਕਿਉਂ ਦਿੰਦੇ ਹੋਗੇ? ਮੈਂ ਤਾਂ ਇਹ ਪੁੱਛਣਾ ਚਾਹੂੰਗੀ। ਮੈਂ ਕਹਿੰਦੀ ਹਾਂ ਫੇਅਰ ਪਾਥਵੇ ਬਣਾਓ ਤੁਸੀਂ, ਹਰੇਕ ਨੂੰ ਹੱਕ ਹੈ ਇੱਥੇ ਜਿੰਨਾ ਉਹ ਲਾ ਕੇ ਨੇ ਉਹਨਾਂ ਨੂੰ ਉਹਨੂੰ ਮਿਲੇ। ਤੁਸੀਂ ਉਹਨਾਂ ਨੂੰ ਵਾਪਸ ਭੇਜ ਰਹੇ ਹੋ, this is not the right way. So it's better to give equal rights to everyone.
ਤੁਹਾਨੂੰ ਕੀ ਲੱਗਦਾ ਹੈ ਨਾ, ਕਿਉਂਕਿ ਮੈਂ ਲਗਾਤਾਰ ਇਹੀ ਗੱਲ ਕਰ ਰਿਹਾ ਕਿ ਜਿੰਨੇ ਲੋਕਾਂ ਦਾ ਮਸਲਾ ਹੈ ਉਹਦੇ ਮੁਕਾਬਲੇ ਬਹੁਤ ਥੋੜ੍ਹੇ ਪਹੁੰਚਦੇ ਨੇ ਇੱਥੇ, ਰਾਈਟ? ਬਹੁਤ ਘੱਟ ਜਿਹੜੀ ਗਿਣਤੀ ਦੇਖਣ ਨੂੰ ਮਿਲਦੀ ਆ। ਪਰ ਕੀ ਸੋਚਿਆ ਕੀ ਆ? ਕਿਉਂਕਿ ਬੜੀਆਂ ਖਬਰਾਂ ਇਹ ਆਉਂਦੀਆਂ ਨੇ ਕਿ ਬਹੁਤ ਸਾਰੇ ਸਟੂਡੈਂਟ ਜਿਹੜੇ ਨੇ ਜੀ ਉਹ ਡੋਂਕੀ ਲਾ ਕੇ ਅਮਰੀਕਾ ਚਲੇ ਗਏ, ਉੱਧਰ ਜਾ ਰਹੇ ਆ। ਮਤਲਬ ਕਨਫਿਊਜ਼ਨ ਕੀ ਕ੍ਰੀਏਟ ਹੋਈ ਹੋਈ ਹੈ ਇਸ ਵਕਤ ਦਿਮਾਗਾਂ ਦੇ ਵਿੱਚ? ਕਿਉਂਕਿ ਜਿਹੜੇ ਬੰਦੇ ਨਾਲ ਬੀਤੀ ਆ, ਕਹਿੰਦੇ ਉਹੀ ਉਹ ਦੱਸ ਸਕਦਾ ਹੈ ਨਾ। ਤੁਹਾਡੇ ਸੱਜੇ ਖੱਬੇ ਕਿਹੋ ਜਿਹਾ ਮਾਹੌਲ ਆ?
ਦੇਖੋ, ਆਪਣੇ ਪੰਜਾਬੀਆਂ ਦੀ ਨਾ ਬਸ ਇੱਕੋ ਹੈ ਕਿ ਇੱਕ ਵਾਰ ਪੰਜਾਬ ਚੋਂ ਬਾਹਰ ਨਿਕਲ ਜਾਈਏ, ਪੈਸਾ ਲਾਓ, ਵਿਜ਼ਟਰ, ਐਲ ਐਮ ਆਈ ਕੁਛ ਵੀ ਲੱਗੇ, ਮੈਰਿਜ ਕੰਟਰੈਕਟ ਕਰਵਾ ਕੇ, ਡੋਂਕੀ ਲਾ ਕੇ, ਮਤਲਬ ਬਾਹਰ ਨਿਕਲਣ ਦਾ ਇੱਕ ਟ੍ਰੈਂਡ ਬਣ ਚੁੱਕਿਆ ਹੈ। canada ਹੋ ਗਿਆ, ਯੂ ਐਸ ਏ ਹੋ ਗਿਆ, ਕਿਤੇ ਜਾਣਾ ਟ੍ਰੈਂਡ ਫੋਲੋ ਕਰਦੇ ਆ। ਬਟ ਮੇਰੇ ਅਕੋਰਡਿੰਗ ਜੇ ਤੁਸੀਂ ਕਿਤੇ ਵੀ ਜਾਣਾ, ਹਰ ਇੱਕ ਦਾ ਡ੍ਰੀਮ ਹੈ, ਪਹਿਲਾਂ ਉੱਥੋਂ ਦੀ ਕੰਟਰੀ ਨੂੰ ਪਹਿਲਾਂ ਇੱਕ ਤਰ੍ਹਾਂ ਦੇਖ ਦੇਖੋ, ਉੱਥੋਂ ਦੇ ਲੋਕਾਂ ਨਾਲ ਗੱਲ ਕਰੋ ਕਿ ਉੱਥੇ ਚੱਲ ਕੀ ਰਿਹਾ। ਅੰਨ੍ਹੇਵਾਹ ਪੈਸਾ ਲਾ ਕੇ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਕਿਸੇ ਦੇ ਘਰੇ ਕਿਸੇ ਦੇ ਵਾਧੂ ਡਾਣੇ ਆ, ਤੁਸੀਂ ਉਡਾਓ, ਘੁੰਮਣ ਦਾ ਸ਼ੌਂਕ ਹੈ, ਘੁੰਮ ਕੇ ਤੁਸੀਂ ਜਾਓ, ਬਟ ਐਵੇਂ ਫਾਲਤੂ ਪੈਸਾ ਲਾ ਕੇ ਉਰੇ ਆ ਕੇ ਬਾਅਦ ਦੇ ਵਿੱਚ ਬੋਲਣਾ ਇਹ ਹੈ, ਉਹਦੇ ਨਾਲੋਂ ਬੈਟਰ ਹੈ ਕਿ ਆਉਣ ਤੋਂ ਪਹਿਲਾਂ, ਅੱਜ ਵੀ ਰਿਕੁਐਸਟ ਕਰਦੀ ਹਾਂ ਸਟੂਡੈਂਟਸ ਨੂੰ, ਪਲੀਜ਼ ਆਉਣ ਤੋਂ ਪਹਿਲਾਂ ਜਿਹੜੇ ਉਰੇ ਪੰਜ ਛੇ ਸਾਲ ਤੋਂ ਬੈਠੇ ਆ ਨਾ, ਪੀਆਰ ਨਹੀਂ ਹੈਗੇ, ਇੱਥੇ ਦੇਖ ਰਹੇ ਹੋ, ਜੇ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਕੋਈ ਸਕਿੱਲ ਸਟੱਡੀ ਲੈ ਕੇ ਆ ਰਹੇ ਹੋ, ਉਰੇ ਕਰ ਲਓਗੇ। ਇੱਥੇ ਜਿਵੇਂ ਦੀਦੀ ਦਾ ਛੇ ਸਾਲ ਹੋ ਚੁੱਕਿਆ, ਕੁਛ ਨਹੀਂ ਹੈਗਾ, ਅੱਜ ਵੀ ਐਕਸਪਾਇਰ ਹੈ। ਤਾਂ ਪਲੀਜ਼ ਇੱਥੇ ਆਪਣੇ ਪੇਰੈਂਟਸ ਦਾ ਪੈਸਾ ਵੇਸਟ ਕਰਨ ਤੋਂ ਪਹਿਲਾਂ ਆਪਣਾ ਸਾਲ, ਆਪਦੀ ਸਟੱਡੀ, ਐਜੂਕੇਸ਼ਨ, ਇੱਥੇ ਗੱਲ ਕਰੋ, ਫਿਰ ਆਓ, ਅਦਰਵਾਈਜ਼ ਨਾ ਵੇਸਟ ਕਰੋ। ਕਿਤੇ ਵੀ ਜਾਣਾ, not matter Canada, U S A, ਕਿਤੇ ਵੀ ਜਾਣਾ, ਬਟ ਪਹਿਲਾਂ ਪਲੀਜ਼ ਲੋਕਾਂ ਨਾਲ ਗੱਲ ਕਰੋ, ਸਟੂਡੈਂਟਸ ਨੂੰ ਜਾਣੋ। ਮੈਨੂੰ ਇੱਕ ਮਹੀਨਾ ਹੋਇਆ, ਮੈਂ ਇੱਥੇ ਕੋਈ ਐਕਸਪਲੋਰ ਨਹੀਂ ਕੀਤਾ ਜਸਟ ਇਸ ਜਗ੍ਹਾ ਤੋਂ ਬਿਨਾਂ। ਮੈਂ ਇੱਥੋਂ ਹੀ ਦੇਖ ਰਹੀ ਹਾਂ, ਲੋਕਾਂ ਦੀ ਕਹਾਣੀ ਸੁਣ ਰਹੀ ਹਾਂ। ਮੈਨੂੰ ਲੱਗਦਾ ਦੋ ਸਾਲ ਦੀ ਸਟੱਡੀ, ਤੀਜੇ ਸਾਲ P R is not good ਏ। ਛੇ ਸਾਲ ਹੋ ਗਏ ਲੋਕਾਂ ਨੂੰ, ਸੱਤ ਸਾਲ ਹੋ ਗਏ, ਉਹੀ ਫੇਸ ਕਰੀ ਜਾ ਰਹੇ ਨੇ। ਪਲੀਜ਼ ਇੰਜ ਨਾ ਕਰੋ, ਨਾ ਤਾਂ ਪੈਸ ਪੇਰੈਂਟਸ ਦਾ ਪੈਸਾ ਵੇਸਟ ਕਰੋ, ਨਾ ਖੁਦ ਦਾ। ਸੌਰੀ।
ਦੇਖੋ, ਸਰਕਾਰਾਂ ਨੂੰ ਡਾਲਰ ਬਣਦੇ ਨੇ, ਉਹ ਮਿਲੀਅਨ ਬਿਲੀਅਨਸ ਦੇ ਵਿੱਚ ਬਣਦੇ ਆ ਰਹੇ ਨੇ। ਦੇਸ਼ ਦੀ ਇਕਨੋਮੀ ਇਹਦੇ ਨਾਲ ਬਹੁਤ ਜ਼ਿਆਦਾ ਜਿਹੜੀ ਆ ਉਹ ਸਰਵਾਈਵ ਕਰ ਚੁੱਕੀ ਆ ਨਾ। ਇੰਡੀਆ 'ਚ ਬੈਠੇ ਨੇ, ਉੱਥੇ ਇਮੀਗ੍ਰੇਸ਼ਨ ਦਾ ਕੰਮ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਕਿਹਾ ਜਾਂਦਾ ਸੀਗਾ ਕਿ ਸਭ ਤੋਂ ਵੱਧ ਪੈਸਾ ਇਸ ਕੰਮ 'ਚ ਬਣਦਾ। ਅਸੀਂ ਆਪ ਦੇਖਿਆ, ਸਾਡੇ ਸੱਜੇ ਖੱਬੇ ਸਾਡਾ ਕੋਈ ਆਂਢੀ ਗੁਆਂਢੀ, ਕੋਈ ਰਿਸ਼ਤੇਦਾਰ, ਹਰ ਇੱਕ ਬੰਦਾ ਲੱਖਾਂ ਦੇ ਵਿੱਚ ਜਿਹੜੇ ਆ ਨੋਟ ਚੱਕੀ ਫਿਰਦਾ ਕਿ ਸਾਡਾ ਜਵਾਕ ਬਾਹਰ ਭੇਜ ਦਿਓ, ਫਲਾਣੀ ਕੰਟਰੀ ਭੇਜ ਦਿਓ, ਪੈਸੇ ਤਾਂ ਅਸੀਂ ਇੰਨੇ ਕੁ ਅਰੇਂਜ ਕੀਤੇ ਹੋਏ ਨੇ। ਸੋ ਕਿਸੇ ਨੇ ਨਹੀਂ ਦੱਸਣਾ, ਤੁਸੀਂ ਆਪ ਹਿਸਾਬ ਲਾਉਣਾ। ਬਹੁਤ ਸੋਹਣੀ ਗੱਲ ਇਹ ਦੱਸੀ ਆ ਕਿ ਅੱਖਾਂ ਬੰਦ ਕਰਕੇ ਸਿਰਫ ਜਹਾਜ਼ 'ਚ ਬਿਠਾ ਕੇ ਜਵਾਕ ਨੂੰ ਜਦੋਂ ਦਿੱਲੀ ਤੋਂ ਘਰੇ ਮੁੜਦੇ ਆ ਨਾ, ਤਾਂ ਇਹ ਨਾ ਸੋਚੋ ਕਿ ਇਹਦੀ ਜ਼ਿੰਦਗੀ ਬਣ ਗਈ। ਜ਼ਿੰਦਗੀ ਅਸਲ 'ਚ ਇਸ ਮੁਲਕ 'ਚ ਆਉਣ ਤੋਂ ਬਾਅਦ ਪਤਾ ਲੱਗਦੀ ਹੈ ਕਿ ਇੱਥੇ ਬਣਾਉਣੀ ਕਿਵੇਂ ਆ, ਉਦੋਂ ਨੂੰ ਸਮਾਂ ਬਹੁਤ ਲੰਘ ਚੁੱਕਿਆ ਹੁੰਦਾ। ਸੋ ਜਿਹੜੇ ਇੱਥੇ ਸਾਡੇ ਜਿਹੜੇ ਕਮਿਊਨਿਟੀ ਦੇ ਬੱਚੇ ਜਿਹੜੇ ਨੇ, ਜਿਹੜੇ ਸਟਰਗਲ ਦੇ ਵਿੱਚ ਨੇ, ਮੈਂਟਲੀ ਬਹੁਤ ਵੱਡੇ ਪ੍ਰੈਸ਼ਰ ਨੂੰ ਜਿਹੜਾ ਆ ਉਹ ਝੇਲ ਰਹੇ ਨੇ ਕਿ ਪਤਾ ਨਹੀਂ ਕੱਲ੍ਹ ਨੂੰ ਕੀ ਬਣਨਾ। ਪਿੱਛੇ ਟੱਬਰਾਂ ਦੇ ਜਿਹੜੇ ਆ ਉਹਨਾਂ ਦੇ ਇਸ ਗੱਲ ਨੂੰ ਲੈ ਕੇ ਫਿਕਰ ਪਏ ਹੋਏ ਨੇ ਕਿ ਜਿਹੜੇ ਪੈਸੇ ਚੱਕ ਕੇ ਭੇਜਿਆ, ਅਸੀਂ ਤਾਂ ਸੋਚਦੇ ਸੀਗੇ ਕਿ ਪਤਾ ਨਹੀਂ ਦੁੱਗਣੇ ਤਿੱਗਣੇ ਕਰਕੇ ਆ ਜਾਣਗੇ ਪੰਜ ਚਾਰ ਸਾਲ 'ਚ, ਉਹਦਾ ਵਿਆਜ ਹਾਲੇ ਵੀ ਪੈ ਰਿਹਾ, ਪਰ ਜਿੱਦਣ ਜਵਾਕ ਵਾਪਸ ਦਰਾਂ ਤੇ ਆ ਕੇ ਖੜ ਗਿਆ, ਫਿਰ ਸਿਚੁਏਸ਼ਨ ਦੇਖੋ ਨਾ ਘਰਾਂ ਦੀ ਕੀ ਬਣਨੀ ਆ। ਸੋ ਇਹੋ ਜਿਹੀ ਨੌਬਤ ਨਾ ਆਵੇ, ਅਸੀਂ ਇਕੱਠੇ ਹੋ ਜਾਈਏ। ਜਿਹੜੇ ਬੱਚੇ ਇੱਥੇ ਆ ਚੁੱਕੇ ਨੇ ਉਹਨਾਂ ਦਾ ਕੁਝ ਨਾ ਕੁਝ ਬਣ ਜਾਵੇ, ਉਹਨਾਂ ਦਾ work permit ਐਕਸਟੈਂਡ ਹੋ ਜਾਵੇ। ਜਿਹੜੇ ਪੀਆਰ ਲਈ ਐਲੀਜੀਬਲ ਨੇ, ਜਿਨ੍ਹਾਂ ਨੂੰ ਅੱਜ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਜਿੰਨੇ ਪੁਆਇੰਟ ਅਸੀਂ ਇਕੱਠੇ ਕਰੇ ਫਿਰਦੇ ਹਾਂ, ਪਿਛਲੇ ਸਮਿਆਂ ਦੇ ਵਿੱਚ ਤਾਂ ਇਹ ਤੋਂ ਕਿੰਨੇ ਘੱਟ ਪੁਆਇੰਟ ਵਾਲੇ ਵੀ ਪੀਆਰ ਹੁੰਦੇ ਸੀ। ਸੋ ਉਹਨਾਂ ਦਾ ਸਾਥ ਦਈਏ, ਇੱਕ ਐਗਜ਼ਾਮਪਲ ਸੈੱਟ ਕਰੀਏ ਕਿ ਬੱਚੇ ਜਿਹੜੇ ਨੇ ਉਹ ਔਖੇ ਸਮੇਂ ਦੇ ਵਿੱਚ ਸੀਗੇ, ਸਾਂਭ ਲਏ, ਕਿਉਂਕਿ canada ਦੇ ਜਿਹੜੇ ਹਾਲਾਤ ਨੇ, ਜੋ ਇੱਥੋਂ ਦੀ ਇਕਨੋਮੀ ਆ, ਉਹ ਇਹਨਾਂ ਬੱਚਿਆਂ ਨੂੰ ਡਿਪੋਰਟ ਕਰਦਿਆਂ ਕਰਨ ਤੋਂ ਬਾਅਦ ਵੀ ਜਿਹੜੀ ਆ ਉਹ ਸੁਧਰਨੀ ਨਹੀਂ ਇੰਨੀ ਛੇਤੀ, ਉਹਨੇ ਸਮਾਂ ਲੈ ਕੇ ਹੀ ਸੁਧਰਨਾ। ਜਿਹੜਾ ਰਿਸੈਸ਼ਨ ਹੁੰਦਾ ਆ, ਜੋ ਮੰਦੀ ਪੂਰੇ ਦੁਨੀਆ ਦੇ ਵਿੱਚ ਫੈਲੀ ਹੋਈ ਆ, ਇਹਨੇ ਇਹ ਆਪਣਾ ਟਾਈਮ ਲੈ ਕੇ ਹੀ ਜਿਹੜਾ ਆ ਉਹ ਸੁਧਾਰ ਹੋਣਾ। ਸੋ ਸਟੂਡੈਂਟਸ ਨੂੰ ਬਲੇਮ ਕਰਨਾ, ਸਟੂਡੈਂਟਸ ਚਲੇ ਜਾਣਗੇ, ਪਤਾ ਨਹੀਂ canada ਦੇ ਬੜੀ ਛੇਤੀ ਜਿਹੜੇ ਆ ਹਾਲਾਤ ਚੰਗੇ ਹੋ ਜਾਣਗੇ, ਇਹ ਗਲਤ ਫਹਿਮੀ 'ਚ ਨਾ ਰਹੋ। ਇੱਕ ਵਾਰੀ ਵਿਜ਼ਿਟ ਕਰੋ ਇੱਥੇ, ਇਹ ਜਿੱਥੇ ਧਰਨਾ ਲੱਗਿਆ ਹੋਇਆ Brampton ਦੇ ਵਿੱਚ। ਸੋ ਆਪਣੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਘੱਟੋ ਘੱਟ ਇਸ ਚੀਜ਼ ਦਾ ਹੁੰਗਾਰਾ, ਇਸ ਚੀਜ਼ ਦਾ ਸਾਥ ਤਾਂ ਮਿਲੇ ਕਿ ਸਾਡੇ ਲੋਕ ਸਾਡੇ ਕੋਲੇ ਆਉਂਦੇ ਨੇ, ਉਹਨਾਂ ਦਾ ਸਾਥ ਸਾਨੂੰ ਜਿਹੜਾ ਆ ਉਹ ਮਨਜ਼ੂਰ ਆ। ਬਾਕੀ ਫੈਸਲਾ ਤੁਹਾਡੇ ਹੱਥ ਹੈ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।